ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi Tv U S A ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਦੇ ਉੱਪਰ ਚਾਨਣਾ ਪਾਈਦਾ, ਉੱਥੇ ਇਹਨਾਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ ਦਾ। ਸੋ ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਨੇ ਖਾਲਸਾ ਇੰਸ਼ੋਰੈਂਸ, ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਇੰਸ਼ੋਰੈਂਸ ਲੈਣ ਦੇ ਲਈ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ ਜੇ ਟਿਰਕਿਆਣਾ ਹੋਣਾ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। ਕ੍ਰਿਸ਼ਨ ਧਨੋਤਾ Yuba City, Baljinder Singh Nijjar Woodland, G N lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਹੈ ਦੋ ਸੌ ਨੌ ਦੋ ਸੌ ਸਤੱਤਰ ਸਿਫਰ ਇੱਕ ਸੌ ਤੇਰਾਂ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ, ਬਲਦੇਵ ਸਿੰਘ ਕੰਗ ਯੂਬਾ ਸਿਟੀ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਪਾਂਸਰਸ ਦਾ। ਹੁਣ ਰੁਖ ਕਰਦੇ ਹਾਂ ਖਬਰਾਂ ਦਾ। ਮਿੰਟੂ ਜੀ, ਸਭ ਤੋਂ ਪਹਿਲੀ ਖਬਰ ਤੇ ਆਈਏ ਤਾਂ ਪੁਲਸ ਨੇ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਕੀਤਾ ਹੈ ਜੀ। ਇਹ ਉਹੀ ਬੀਬੀ ਹੈ ਜਿਹੜੀ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉਮੀਦਵਾਰ ਦੀ ਲੜਕੀ ਹੈ ਜੀ, ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗੇ ਕਿ ਭਾਈ ਇਹ ਪ੍ਰੈਸ਼ਰ ਪਾ ਰਹੇ ਸੀ, ਕੰਨ ਨੂੰ ਫੋਨ ਲਵਾ ਦਿੰਦੇ ਸੀ ਜਾ ਕੇ ਵੀ ਭਾਈ ਵੋਟਾਂ ਕਿੱਧਰ ਭੁਗਤਾਉਣੀਆਂ ਨੇ। ਪਾਇਓ ਚਾਨਣਾ ਜੀ।
ਦੇਖੋ, ਬਿਲਕੁਲ ਤੁਹਾਡੀਆਂ ਗੱਲਾਂ ਸਾਰੀਆਂ ਹੀ ਸਹੀ ਨੇ, ਇੱਕ ਵੀ ਗੱਲ ਗਲਤ ਨਹੀਂ, ਸਾਰੀਆਂ ਗੱਲਾਂ ਠੀਕ ਨੇ। ਪਰ ਸਾਰੇ ਹੀ ਕੇਸਾਂ ਦੇ ਵਿੱਚ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਸਟੇ ਸੀ ਅਤੇ ਇਸ ਤੋਂ ਇਲਾਵਾ ਇਹ ਤੇ ਸਾਡਾ ਮੀਡੀਆ ਤੇ ਇਹ ਵੀ ਕਿਹਾ, ਦੇਖੋ ਮੀਡੀਆ ਪਰਸੈਪਸ਼ਨ ਹੈ ਨਾ ਜੋ ਵੀ ਹੈ।
ਜੀ।
ਹੁਣ ਮੀਡੀਆ ਪਰਸੈਪਸ਼ਨ ਤੇ ਇਹ ਵੀ ਬਣ ਰਹੀ ਸੀ ਕਿ ਕਿ ਦੇਖੋ ਜੀ ਕੰਚਨਪ੍ਰੀਤ ਕੌਰ ਤੇ ਇੰਡੀਆ ਛੱਡ ਕੇ ਨੱਸ ਗਈ ਆ।
ਜੀ।
ਯਾਨੀ ਮਤਲਬ ਕਿ ਕੰਚਨਪ੍ਰੀਤ ਕੌਰ ਅਚਾਨਕ ਜਿਵੇਂ ਗ੍ਰਿਫਤਾਰੀ ਸਟੇ ਹੁੰਦੀ ਆ, ਉਹ ਇਨਵੈਸਟੀਗੇਸ਼ਨ ਜੁਆਇਨ ਕਰਨਾ ਆਉਂਦੀ ਹੈ।
ਜੀ।
ਇਹਦਾ ਮਤਲਬ ਇਹ ਤੇ ਹੈ ਨਹੀਂ ਕਿ ਵਾਰ-ਵਾਰ ਉਹ ਇਦਾਂ ਕਰ ਰਹੀ ਸੀ, ਕੰਟਰੀ ਆਊਟ ਕਰ ਲਿਆ, ਕੰਟਰੀ ਇਨ ਕਰ ਲਿਆ। ਤਾਂ ਮਤਲਬ ਕਿ ਇਹ ਵੀ ਤੇ ਹੈਰਾਨਗੀ ਦੀ ਗੱਲ ਆ ਨਾ ਕਿ ਕੰਚਨਪ੍ਰੀਤ ਕੌਰ ਦੇ ਨਾਮ ਤੇ ਹੀ ਮਤਲਬ ਆਪਾਂ ਵੇਖੀਏ ਤੇ ਇੱਕ ਐਸਐਸਪੀ ਦੀ ਬਲੀ ਲੈਣ ਦੇ ਚਰਚੇ ਆ, ਪਰ ਕੰਚਨਪ੍ਰੀਤ ਤੇ ਕਿਤੇ ਗਈ ਹੋਈ ਨਹੀਂ।
ਹੂੰ ਜੀ। ਜੀ।
ਉਹ ਤੇ ਐਉਂ ਲੱਗਦਾ ਕਿ ਪੰਜਾਬ ਦੇ ਵਿੱਚ ਹੀ ਸੀ।
ਹੂੰ।
ਤਾਂ ਖੈਰ ਮਜੀਠਾ ਥਾਣੇ 'ਚ ਪਹੁੰਚੀ ਹੈ ਕੰਚਨਪ੍ਰੀਤ ਕੌਰ ਲਗਭਗ ਬਾਰਾਂ ਕੁ ਵਜੇ, ਤੇ ਫਿਰ ਉਹ ਤੋਂ ਬਾਅਦ ਗ੍ਰਿਫਤਾਰੀ ਹੋਈ ਆ ਲਗਭਗ ਸਾਢੇ ਕੁ ਪੰਜ ਵਜੇ।
ਜੀ।
ਤੁਹਾਨੂੰ ਪਤਾ ਹੀ ਹੈ
ਜੀ।
ਕਿ ਅਸਲ ਦੇ ਵਿੱਚ ਸੂਰਜ ਢਲੇ ਤੋਂ ਬਾਅਦ ਕਿਸੇ ਔਰਤ ਦੀ ਗ੍ਰਿਫਤਾਰੀ ਨਹੀਂ ਪਾਈ ਜਾ ਸਕਦੀ, ਸੂਰਜ ਚੜ੍ਹਨ ਤੋਂ ਬਾਅਦ ਤੱਕ।
ਜੀ।
ਇਸ ਵਾਸਤੇ ਮਤਲਬ ਕਿ ਸਾਢੇ ਪੰਜ ਸੂਰਜ ਦਾ ਛੁਪਾ ਹੋਣ ਤੋਂ ਪਹਿਲਾਂ ਹੀ ਗ੍ਰਿਫਤਾਰੀ ਜਿਹੜੀ ਆ ਹੋਈ ਆ। ਹੁਣ ਜਿਹੜੇ ਅਕਾਲੀ ਲੀਡਰ ਆ, ਦੇਖੋ ਇਹ ਮਾਮਲਾ ਅਦਾਲਤ ਦੇ ਵਿੱਚ ਆ, ਇਹ ਕਾਫੀ ਲੰਮਾ ਖਿੱਚਿਆ ਜਾਏਗਾ। ਤੁਸੀਂ ਇਹ ਵੀ ਦੇਖੋ ਨਾ ਕਿ ਜੇ ਆਪਾਂ ਕੰਚਨਪ੍ਰੀਤ ਦੀ ਗੱਲ ਕਰੀਏ, ਠੀਕ ਆ, ਦੋਸ਼ ਹੈਗੇ ਉਹਨਾਂ ਤੇ, ਤੇ ਇਹ ਵੀ ਕੋਈ ਝੂਠ ਨਹੀਂ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਬਾਠ ਆ ਵਾਂਟਡ ਹੈ, ਉਹਦੇ ਤੇ ਕਈ ਦੋਸ਼ ਆ, ਵਸੂਲੀ ਤੱਕ ਦੇ ਦੋਸ਼ ਆ, ਕਈ ਕਿਸਮ ਦੇ ਦੋਸ਼ ਆ। ਪਰ ਵੱਡੀ ਗੱਲ ਇਹ ਆ ਕਿ ਉਹ ਜਿਹੜੇ ਇਹਨਾਂ ਦੇ ਵਿੱਚ ਸ਼ਾਮਲ ਹੋਏ ਆ ਹਰਮੀਤ ਸਿੰਘ ਸੰਧੂ, ਇਹਦਾ ਵੀ ਕਦੇ ਰਾਈਟ ਹੈਂਡ ਸੀ ਨਾ, ਇਹਦੇ 'ਚ ਵੀ ਕੋਈ ਸ਼ੱਕ ਨਹੀਂ।
ਜੀ।
ਪੁੱਛ ਲਿਓ ਉਸ ਇਲਾਕੇ ਦੇ ਵਿੱਚ ਕਿ ਅੰਮ੍ਰਿਤਪਾਲ ਕਿਹਦੇ ਨਾਲ ਰਹਿੰਦਾ ਹੁੰਦਾ ਸੀ। ਤੋ ਕਹਿਣ ਦਾ ਮਤਲਬ ਇਹ ਆ ਕਿ ਉਹ ਚੀਜ਼ਾਂ ਆਪਣੀ ਜਗ੍ਹਾ, ਪਰ ਕੰਚਨਪ੍ਰੀਤ ਕੌਰ ਨੇ ਜਿਸ ਤਰ੍ਹਾਂ ਦੀ ਫਾਈਟ ਦਿੱਤੀ, ਜਿਸ ਤਰ੍ਹਾਂ ਆ ਕੇ ਉਸਨੇ ਇਨਵੈਸਟੀਗੇਸ਼ਨ ਜੁਆਇਨ ਕਰ ਲਈ, ਜਿਸ ਤਰ੍ਹਾਂ ਹੁਣ ਗ੍ਰਿਫਤਾਰੀ ਹੋਈ ਆ, ਤੇ ਜਿਸ ਤਰ੍ਹਾਂ ਤੁਸੀਂ ਰਿਐਕਸ਼ਨ ਦੇਖੋਗੇ ਉਸ ਗ੍ਰਿਫਤਾਰੀ ਦਾ ਸੋਸ਼ਲ ਮੀਡੀਆ ਤੇ, ਮੇਰੇ ਖਿਆਲ ਦੇ ਨਾਲ ਠੀਕ ਆ, ਇਹ ਹੁਣ ਲੜਾਈ ਜਿਹੜੀ ਹੈ, ਕਿਉਂਕਿ ਸਾਰਾ ਮਾਮਲਾ ਪਹਿਲਾਂ ਹੀ ਅਦਾਲਤ ਦੇ ਵਿੱਚ ਆ, ਪਰਚਿਆਂ ਤੋਂ ਲੈ ਕੇ ਸਟੇ ਤੱਕ, ਤਾਂ ਮੈਨੂੰ ਲੱਗਦਾ ਕਿ ਕਾਨੂੰਨੀ ਲੜਾਈ ਹੋਰ ਵੀ ਤਿੱਖੀ ਹੋ ਜਾਏਗੀ, ਹੋਰ ਵੀ ਵਧੇਗੀ।
ਜੀ। ਜੀ।
ਤੇ ਇਹ ਲੜਾਈ ਜਿਹੜੀ ਆ ਨਾ, ਬੇਸਿਕਲੀ ਜੇ ਤੁਸੀਂ ਦੇਖੋਗੇ ਹੁਣ ਲੜਾਈ ਸਤਾਈ ਦੀ ਆ, ਹੁਣ ਲੜਾਈ ਹੁਣ ਦੀ ਨਹੀਂ ਹੈ।
ਜੀ।
ਪਰਚੇ ਹੋਣੇ, ਅੰਦਰ ਜਾਣਾ, ਉੱਧਰ ਕਰਨਾ। ਤੇ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਸੀਗਾ ਗੁਰਪ੍ਰੀਤ, ਸ਼ਾਇਦ ਤੁਹਾਨੂੰ ਯਾਦ ਹੋਏਗਾ ਕਿ ਆਮ ਆਦਮੀ ਪਾਰਟੀ ਦਾ ਇੱਕੋ ਟਾਰਗੇਟ ਹੈ ਅਕਾਲੀ ਦਲ, ਕਿ ਅਕਾਲੀ ਦਲ ਉੱਠਣਾ ਨਹੀਂ ਚਾਹੀਦਾ।
ਜੀ।
ਤੁਹਾਡੇ ਸਾਹਮਣੇ ਆ ਕਈ ਗੱਲ ਠੀਕ ਹੈ, ਸੌ ਪਰਸੈਂਟ ਗੱਲਾਂ ਸੱਚੀਆਂ ਨਹੀਂ ਹੁੰਦੀਆਂ ਬੰਦਿਆਂ ਦੀਆਂ, ਮੇਰੀ ਵੀ ਸ਼ਾਇਦ ਸੌ ਪਰਸੈਂਟ ਤੇ ਕੋਈ ਗੱਲ ਸੱਚੀ ਨਹੀਂ ਹੋਏਗੀ ਵੀ ਮਤਲਬ ਕਿ ਜੋ ਮੈਂ ਕਹਿ ਦੇਵਾਂ ਸਾਰੀਆਂ, ਪਰ ਸੌ ਚੋਂ ਕਹਿ ਲਓ ਕਿ ਬਹੁਤ ਹੱਦ ਤੱਕ ਚੀਜ਼ਾਂ ਜਿਹੜੀਆਂ ਉਹ ਸਹੀ ਚਲੇ ਜਾਂਦੀਆਂ। ਤਾਂ ਜੋ ਮੈਂ ਤੁਹਾਨੂੰ ਕਿਹਾ ਸੀ ਕਿ ਕਾਂਗਰਸ ਦੀ ਵੋਟ ਦਾ ਨੁਕਸਾਨ ਭਾਜਪਾ ਕਰ ਰਹੀ ਹੈ ਇਸ ਟਾਈਮ, ਤੇ ਅਕਾਲੀਆਂ ਦੇ ਹੱਥ ਤੋਂ ਜੋ ਇਹਨਾਂ ਨੇ ਸਿਆਸੀ ਟੁੱਕ ਖੋਹਿਆ ਆਮ ਆਦਮੀ ਪਾਰਟੀ ਵਾਲਿਆਂ ਨੇ, ਉਹ ਬਹੁਤ ਵੱਡਾ ਕੱਢ ਰਿਹਾ ਇਹਨਾਂ ਦਾ, ਜਿਹੜਾ ਇਹਨਾਂ ਦੇ ਕੋਲ ਆਇਆ ਛਟਕ ਕੇ।
ਜੀ। ਜੀ। ਜੀ।
ਤੇ ਇਹਨਾਂ ਨੂੰ ਇਹੋ ਆ ਕਿ ਜੇ ਰਿਵਾਈਵਲ ਫੇਜ਼ ਦੇ ਵਿੱਚ ਇਹ ਜਾਂਦੇ ਆ ਤਾਂ ਸਾਡਾ ਕੋਈ ਗੁੱਛਾ ਟੁੱਟ ਕੇ ਇਧਰੋਂ ਉਧਰ ਨਾ ਜਾਣਾ ਸਟਾਰਟ ਹੋਵੇ। ਸੋ ਇਸ ਕਰਕੇ ਸਿੱਧੀ ਫਾਈਟ ਜਿਹੜੀ ਹੈ ਸਤਾਈ ਦੀ ਆ, ਸਿੱਧੀ ਫਾਈਟ ਅੱਜ ਵੀ ਕਹਿ ਲਓ ਝਾੜੂ ਵਰਸਸ ਤੱਕੜੀ ਜਿਹੜੀ ਆ ਉਹ ਹੈਗੀ ਆ।
ਜੀ। ਉਧਰ ਅਗਲੀ ਜੇਕਰ ਗੱਲ ਕਰੀਏ ਤਾਂ ਧਾਲੀਵਾਲ ਸਾਹਿਬ ਜਿਹੜੇ ਕਿ ਇਹਨਾਂ ਦੇ ਸਪੋਕਸਪਰਸਨ ਨੇ ਇਸ ਸਮੇਂ, ਪਹਿਲਾਂ ਤਾਂ ਚਲੋ ਵਜ਼ੀਰ ਰਹੇ ਨੇ, ਉਹਨਾਂ ਦੀ ਵਜ਼ੀਰੀ ਗਈ ਤੇ ਉਹਨਾਂ ਨੂੰ ਫਿਰ ਅੱਗੇ ਲਾਇਆ ਗਿਆ ਇੱਧਰ ਵਾਲੇ ਮਹਿਕਮੇ ਦੇ ਵਿੱਚ। ਤੇ ਧਾਲੀਵਾਲ ਸਾਹਿਬ ਦੀ ਸ਼ਬਦਾਵਲੀ ਬੜੀ ਸ਼ਾਨਦਾਰ ਹੈ, ਇੱਕ ਪੁਲਿਸ ਵਾਲੇ ਨੂੰ ਚੰਗੇ ਫੁੱਲ ਪਾ ਰਹੇ ਸੀ।
ਹਾਂਜੀ, ਦੇਖੋ ਧਾਲੀਵਾਲ ਸਾਹਿਬ ਜਿਹੜੇ ਨਿੱਜੀ ਜ਼ਿੰਦਗੀ 'ਚ ਦੇਖੋਗੇ ਤੇ ਬੰਦੇ ਸਾਹਿਤਕਾਰ ਨੇ। ਤੁਹਾਨੂੰ ਮੈਂ ਇੱਕ ਗੱਲ ਦੱਸਾਂ ਇਹਨਾਂ ਦੀ ਸ਼ਖਸੀਅਤ ਬਾਰੇ।
ਅੱਛਾ ਜੀ।
ਮੈਂ ਨਿੱਜੀ ਤੌਰ ਤੇ ਇਹਨਾਂ ਨੂੰ ਜਾਣਦਾ ਕਿਉਂਕਿ ਗੁਰਭਜਨ ਭਾਜੀ ਦੇ ਬਹੁਤ ਖਾਸਮ ਖਾਸ ਆ ਤੇ ਗੁਰਭਜਨ ਭਾਜੀ ਮੇਰੇ ਦੋਸਤ ਨੇ, ਉਮਰ 'ਚ ਤਾਂ ਬਹੁਤ ਵੱਡੇ ਆ, ਜਿਨ੍ਹਾਂ ਦੇ ਸ਼ੇਅਰ ਕਦੇ ਅਕਸਰ ਤੁਸੀਂ ਦੇਖਿਆ ਹੋਣਾ ਕਿ ਭਗਵੰਤ ਮਾਨ ਵੀ ਬੋਲਦੇ ਹੁੰਦੇ ਆ।
ਹੂੰ। ਜੀ।
ਤਾਂ ਮਤਲਬ ਕਿ ਇਹ ਸਾਹਿਤਕਾਰ ਨੇ, ਇਹ ਜਗਦੇਵ ਕਲਾਂ ਤੋਂ ਨੇ, ਮੇਲਾ ਆਯੋਜਨ ਕਮੇਟੀ ਦੇ ਪ੍ਰਧਾਨ ਰਹੇ, ਬਹੁਤ ਵੱਡਾ ਮੇਲਾ ਲੱਗਦਾ ਉੱਥੇ, ਠੀਕ ਹੈ ਨਾ ਜੀ।
ਜੀ। ਜੀ।
ਤਾਂ ਉਸੇ ਆਯੋਜਨ ਕਮੇਟੀ ਚੋਂ ਹੀ ਨਿਕਲੇ, ਨੁਮਾਇੰਦਗੀ ਕਰਦੇ ਸਨ, ਫਿਰ ਅਮਰੀਕਾ ਗਏ ਤੇ ਅਮਰੀਕਾ ਚੋਂ ਵਾਪਸ ਪਰਤੇ, ਕਾਂਗਰਸ 'ਚ ਵੀ ਕੰਮ ਕੀਤਾ, ਭਗਵੰਤ ਮਾਨ ਦੇ ਬਹੁਤ ਖਾਸਮ ਖਾਸ ਮਿੱਤਰ ਨੇ। ਪਰ ਮਤਲਬ ਕਿ ਇੱਕ ਤਜਰਬੇਕਾਰ ਲੀਡਰ, ਇੱਕ ਘੁੰਮਿਆ ਘੁਮਾਇਆ ਇਨਸਾਨ, ਇੱਕ ਮਤਲਬ ਕਿ ਸਫਲ ਆਯੋਜਕ ਤੇ ਇਸ ਵੇਲੇ ਰਾਜਨੇਤਾ, ਪਿਛਲੇ ਚਾਰ ਪੰਜ ਸਾਲ ਤੋਂ ਤੇ ਉਹ ਰਾਜਨੇਤਾ ਨੇ, ਕਿ ਉਹਨਾਂ ਦੀ ਇਹ ਸ਼ਬਦਾਵਲੀ ਮੇਰੇ ਖਿਆਲ ਦੇ ਨਾਲ ਠੀਕ ਨਹੀਂ ਹੈ, ਠੀਕ ਨਹੀਂ।
ਜੀ। ਜੀ।
ਔਰ ਅੱਗੇ ਵੀ ਇਹ ਚਲੋ ਲਾਈਟ ਮੋਡ ਤੇ ਗੱਲਾਂ ਕਰ ਜਾਂਦੇ ਆ, ਜਾਂ ਇਹਨਾਂ ਦਾ ਇੱਕ ਸਟਾਈਲ ਵੀ ਆ, ਓਏ ਦੁਕਾਨਦਾਰ ਨੂੰ ਪਿਆਰ ਨਾਲ ਵੀ ਭਾਵੇਂ ਕਹਿਣਾ ਜਲੇਬੀਆਂ ਪਾ ਦੇ, ਜਲੇਬੀਆਂ ਪਾ ਦੇ, ਜਿਸ ਤਰ੍ਹਾਂ ਬੋਲਦੇ ਹੁੰਦੇ ਆ। ਤੇ ਇਹਨਾਂ ਨੂੰ ਟਰੋਲਿੰਗ ਦਾ ਵੀ ਸਾਹਮਣਾ ਕਰਨਾ ਪੈਂਦਾ ਬਹੁਤ ਮੌਕਿਆਂ ਤੇ, ਟਮਾਟਰ ਨੂੰ ਲੈ ਕੇ ਤੁਹਾਨੂੰ ਪਤਾ ਹੀ ਹੈ।
ਜੀ।
ਤੇ ਇਸ ਤੋਂ ਇਲਾਵਾ ਇੱਕ ਵਾਰੀ ਇਹ ਗੁਜਰਾਤ ਦੇ ਵਿੱਚ ਸ਼ਾਇਦ ਉੱਥੇ ਸਮੋਸੇ ਤਲਣ ਲੱਗ ਪਏ ਸਨ, ਤਾਂ ਕੁਝ ਤਸਵੀਰਾਂ ਨੂੰ ਲੈ ਕੇ ਟਰੋਲਿੰਗ ਵੀ ਕੀਤੀ ਜਾਂਦੀ ਹੈ।
ਜੀ, ਜੀ। ਜੀ।
ਪਰ ਇਹ ਅੱਜ ਮਾਮਲਾ ਇੱਦਾਂ ਸੀ ਕਿ ਇਹ ਕਿਤੇ ਲੰਘੇ ਨੇ, ਸ਼ਾਇਦ ਅੰਮ੍ਰਿਤਸਰ ਦੀ ਗੱਲ ਹੈ, ਤੇ ਉੱਥੇ ਟ੍ਰੈਫਿਕ ਜਾਮ ਸੀਗਾ ਤੇ ਇਹਨਾਂ ਨੇ ਟ੍ਰੈਫਿਕ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ ਉੱਥੇ ਆਪ ਪਹਿਲ ਕਦਮੀ ਕੀਤੀ।
ਜੀ।
ਉਹ ਠੀਕ ਆ, ਇਹ ਵੀ ਗੱਲ ਠੀਕ ਆ ਕਿ ਇਹ ਪੁਲਿਸ ਇਕੱਲੀ ਚਲਾਨ ਕੱਟਣ ਜੋਗੀ ਨਹੀਂ ਹੈਗੀ, ਇਹਦਾ ਕੰਮ ਆ ਟ੍ਰੈਫਿਕ ਵੀ ਸੁਚਾਰੂ ਢੰਗ ਨਾਲ ਚਾਲੂ ਕਰੇ। ਪਰ ਜੋ ਗੰਦੀਆਂ ਗਾਲਾਂ ਕੱਢੀਆਂ ਗਈਆਂ ਨੇ ਔਨ ਕੈਮਰਾ ਐਸਐਚਓ ਨੂੰ ਖਾਸ ਤੌਰ ਤੇ ਲੈ ਕੇ, ਜਿਹੜਾ ਇੰਚਾਰਜ ਹੋਏਗਾ ਉੱਥੋਂ ਦਾ, ਤਾਂ ਮੇਰੇ ਖਿਆਲ ਦੇ ਨਾਲ ਇਹ ਗਲਤ ਆ।
ਜੀ। ਜੀ।
ਔਰ ਕਮਾਲ ਦੀ ਗੱਲ ਹੈ, ਮੈਂ ਤੇ ਇਹਨਾਂ ਦੇ ਭੰਬਕੜਾਂ ਦੇ ਬਾਰੇ ਬਾਰੇ ਜਾਣਦਾ ਕਿ ਉਹ ਕਹੀ ਜਾਂਦੇ ਆ ਲੈ ਪੁਲਿਸ ਕਿਹੜਾ ਗਾਲਾਂ ਨਹੀਂ ਕੱਢਦੀ, ਜੇ ਕੱਢਦੇ ਤੇ ਫੇਰ ਕੀ ਗੱਲ। ਮੈਂ ਕਿਹਾ ਪੁਲਿਸ ਤੇ ਐਨਕਾਊਂਟਰ ਵੀ ਕਰਦੀ ਹੈ, ਏ ਕੇ ਸੰਤਾਲੀ ਫੜਾ ਦਿਓ ਧਾਲੀਵਾਲ ਹੋਰਾਂ ਨੂੰ, ਫਿਰ
ਹੂੰ। ਹੂੰ, ਜੀ, ਜੀ।
ਗੋਲੀਆਂ ਵੀ ਮਾਰੀ ਜਾਣ। ਕਮਾਲ ਦੀ ਗੱਲ ਹੈ, ਇੱਕ ਲੀਡਰ, ਫਿਰ ਲੋਕ ਵੀ ਗਾਲਾਂ ਕੱਢਦਿਆ ਕਰਨ, ਮੰਨ ਲਓ ਫਿਰ ਲੋਕ ਵੀ ਗਾਲਾਂ ਕੱਢਦਿਆ ਕਰਨ, ਤੁਸੀਂ ਕਹੋਗੇ ਹਾਂ ਪੁਲਿਸ ਵਾਲੇ ਵੀ ਕੱਢਦੇ, ਲੋਕ ਵੀ ਕੱਢਦਿਆ ਕਰਨ।
ਜੀ।
ਕਮਾਲ ਦੀ ਗੱਲ ਹੈ।
ਜੀ।
ਮੈਂ ਤਾਂ ਇਹਨਾਂ ਦੀਆਂ ਸਫਾਈਆਂ ਤੋਂ ਹੈਰਾਨ ਹਾਂ ਸਾਹਿਬ, ਮੈਂ ਤਾਂ ਹੈਰਾਨ ਹਾਂ ਇਹਨਾਂ ਦੇ ਤਰਕਾਂ ਤੋਂ, ਹੈਰਾਨ ਹਾਂ ਇਹਨਾਂ ਦੀਆਂ ਦਲੀਲਾਂ ਤੋਂ।
ਹੂੰ, ਜੀ, ਜੀ।
ਤੇ ਫਿਰ ਇਹਦਾ ਮਤਲਬ ਇਹ ਆ ਕਿ ਬਈ ਇਹ ਗਾਲ ਜਿਹੜੀ ਆ ਉਹ ਤੁਸੀਂ ਜਸਟੀਫਾਈਬਲ ਕਰ ਦਿਓਗੇ। ਹਾਂ, ਤੁਸੀਂ ਕਾਰਵਾਈ ਕਰੋ, ਤੁਸੀਂ ਮੌਕੇ ਦੇ ਚੀਫ ਸਪੋਕਸਪਰਸਨ ਹੋ, ਸਾਬਕਾ ਵਜ਼ੀਰ ਹੋ, ਇਹ ਪੂਰੇ ਤਗੜੇ ਇਨਫਲੂਐਂਸਰ ਹੋ ਸਰਕਾਰ ਦੇ ਵਿੱਚ, ਮਾਨ ਸਾਹਿਬ ਦੇ ਜਿਗਰੀ ਯਾਰ ਹੋ, ਤੁਸੀਂ ਕਾਰਵਾਈ ਕਰਾਓ ਅਗਲੇ ਤੇ।
ਹੂੰ, ਜੀ।
ਦੂਜੀ ਗੱਲ ਇਹ ਹੈ ਕਿ ਦੇਖੋ ਜਿੰਨਾ ਟ੍ਰੈਫਿਕ ਹੈ ਉਸ ਹਿਸਾਬ ਨਾਲ ਸਾਡੇ ਕੋਲ ਟ੍ਰੈਫਿਕ ਨਫਰੀ ਹੈ ਨਹੀਂ ਗੀ, ਸਾਡੇ ਕੋਲ ਉਪਕਰਨ ਹੀ ਹੈ ਨਹੀਂ, ਸਾਡੇ ਕੋਲ ਰੋਡਾਂ ਹੀ ਹੈ ਨਹੀਂ।
ਜੀ। ਜੀ।
ਗੱਲਾਂ ਕਰੀਏ ਤੇ ਗੱਲਾਂ ਬਹੁਤ ਵੱਡੀਆਂ, ਹਰ ਥਾਂ ਤੇ ਸਾਡੇ ਧਰਨੇ ਮੁਜ਼ਾਹਰੇ ਚੱਲਦੇ ਰਹਿੰਦੇ ਆ, ਚਾਰ ਬੰਦੇ ਜੁੜਦੇ ਟ੍ਰੈਫਿਕ ਜਾਮ ਕਰ ਦਿੰਦੇ ਨੇ ਜੀ।
ਜੀ।
ਤੋ ਗੱਲ ਇਹ ਹੈ ਕਿ ਬਹੁਤ ਸਾਰੀਆਂ ਸਮੱਸਿਆਵਾਂ ਨੇ, ਪਰ ਆਹ ਤੇ ਮੈਂ ਤੇ ਇਹਨਾਂ ਦੇ ਲੌਜਿਕ ਸੁਣ ਕੇ ਆਰਾਮ ਨਾਲ ਸੌਂ ਜਾਂਦਾ ਰਾਤ ਨੂੰ ਕਿ ਕਮਾਲ ਦੀਆਂ ਗੱਲਾਂ ਨੇ।
ਜੀ, ਜੀ।
ਉਹ ਕਹੀ ਜਾਂਦੇ ਆ ਲਓ ਐਸਐਚਓ ਕਿਹੜਾ ਗਾਲਾਂ ਨਹੀਂ ਕੱਢਦਾ ਉਹਨਾਂ ਲੋਕਾਂ ਨੂੰ, ਜੇ ਇਹਨਾਂ ਨੇ ਕੱਢ ਦਿੱਤੀਆਂ ਤੇ ਫਿਰ ਕੀ ਗਲਤੀ ਹੋ ਗਈ ਆ, ਫਿਰ ਕੀ ਗਲਤ ਆ।
ਜੀ।
ਤੋ ਖੈਰ ਇਹਨਾਂ ਦਾ ਨਾ ਉਹ ਮਾਨ ਸਾਹਿਬ ਨੇ ਕਿਹਾ ਸੀਗਾ ਜਦੋਂ ਰੌਲਾ ਪਿਆ ਕਾਂਗਰਸੀਆਂ ਦਾ ਕਿ ਬਈ ਇਹ ਪਤਾ ਨਹੀਂ ਕਿਹੜਾ ਟੂਣਾ ਟੱਪ ਗਏ। ਮੈਂ ਕਿਹਾ ਇਹ ਤੇ ਗਾਂਹ ਟੂਣਾ ਟੱਪਣ ਤੋਂ ਵੀ ਗਾਂਹ ਟੱਪ ਗਏ ਜੇ, ਇਹ ਤਾਂ ਟੂਣਾ ਚੁੱਕ ਕੇ ਖਾ ਹੀ ਗਏ ਲੱਗਦਾ। ਕਿ ਪਹਿਲਾਂ ਵਿਧਾਇਕ ਚਰਨਜੀਤ ਸਿੰਘ ਕਹਿੰਦੇ ਮੈਂ ਡਾਕਟਰ ਐਮਬੀਬੀਐਸ ਕੀਤੀ ਆ, ਮੈਂ ਦਸਵੀਂ ਵਾਲਾ, ਮੈਨੂੰ ਸਵਾਲ ਨਾ ਕਰੇ।
ਹੂੰ।
ਉਹ ਇੰਨਾ ਜਲੂਸ ਕਢਾਇਆ ਤੇ ਮੁੜ ਕੇ ਹਫੜਾ ਦਫੜੀ 'ਚ ਇੱਕ ਗੱਡੀ 'ਚ ਆਪਦੀ ਗੱਡੀ ਮਾਰ ਦਿੱਤੀ ਤੇ ਅੱਗੇ ਨੰਬਰ ਪਲੇਟ ਰੱਖੀ ਸੀ ਆਖੇ ਗਵਰਨਮੈਂਟ ਆਫ ਪੰਜਾਬ।
ਜੀ। <chuckles>
ਉਹ ਔਰਤ ਨੇ ਉਤਰ ਕੇ ਘੇਰ ਲਿਆ, ਉਹਨੇ ਕਿਹਾ ਖਲੋ ਜਾ, ਤੇਰੀ ਗਵਰਨਮੈਂਟ ਦੀ ਐਸੀ ਕਿ ਤੈਸੀ। ਉੱਥੋਂ ਖਿਸਕ ਗਿਆ ਵਿਧਾਇਕ।
ਐਸੀ।
ਉਹਨੂੰ ਪਤਾ ਸੀ ਰਾਸ਼ੀ ਮਾੜੀ ਚੱਲਦੀ ਪਈ, ਸਪਤਾਹਿਕ ਰਾਸ਼ੀ ਕਈ ਵਾਰ ਮਾੜੀ ਹੋ ਜਾਂਦੀ ਸਾਰੇ ਦੀ ਸਾਰੀ।
ਜੀ।
ਤਾਂ ਮਤਲਬ ਉਹ ਹਾਲੇ ਕਹਿ ਲਓ ਕਿ ਬੇਇੱਜ਼ਤੀ ਹੋਣ ਡਈ ਸੀ, ਉਤੋਂ ਨਾਨ ਸਟਾਪ ਆ ਚੱਕਰ ਚੱਲ ਪਿਆ। ਦੇਖੋ ਇਹਨਾਂ ਦੇ ਭੰਬੱਕੜ ਤੇ ਜੋ ਮਰਜ਼ੀ ਕਹੀ ਜਾਣ ਉਹ ਤੇ ਠੀਕ ਆ, ਇਹ ਤੇ ਬੰਦਾ ਵੀ ਮਾਰ ਦੇਣ ਤੇ ਤਾਂ ਵੀ ਹੋ ਸਕਦਾ ਜਸਟੀਫਾਈਬਲ ਕਰ ਦੇਣ ਉਸ ਚੀਜ਼ ਨੂੰ।
ਜੀ।
ਪਰੰਤੂ ਅੱਜ ਮੋਗੇ ਦੇ ਮੇਅਰ ਦਾ ਰੌਲਾ ਪੈ ਗਿਆ, ਚਾਨੀ ਨੂੰ ਹਟਾ ਦਿੱਤਾ ਇਹਨਾਂ ਨੇ, ਜਿਹੜਾ ਕਿ ਪੋਸਟਰ ਬੁਆਏ ਹੋਇਆ ਕਰਦਾ ਸੀ ਕਦੇ, ਤਾਂ ਚਾਨੀ ਨੂੰ ਹਟਾਉਣਾ ਉਹ ਵੀ ਆਪਣੇ ਆਪ ਦੇ ਵਿੱਚ ਵੱਡਾ ਕਦਮ ਹੋ ਗਿਆ।
ਜੀ। ਜੀ।
ਤੇ ਅੱਜ ਤੋਂ ਬਾਅਦ ਦੇਖੋ ਜਿਹੜਾ ਸਿਆਣਾ ਵਰਗ ਆ ਜਾਂ ਵਿਰੋਧੀ ਧਿਰ ਆ, ਉਹ ਤੇ ਸਾਰੇ ਹੀ ਕਹਿ ਰਹੇ ਆ ਕਿ ਧਾਲੀਵਾਲ ਸਾਹਿਬ ਵਰਗੇ ਬੰਦੇ ਤੋਂ ਐਸੀ ਉਮੀਦ ਨਹੀਂ ਕਿ ਕੁੜੀ ਦੀ ਗਾਲ ਕੱਢਣੀ ਜਾਂ ਇਦਾਂ, ਮਤਲਬ ਕਿ ਹੁਣ ਮੈਂ ਮਾਈਕ ਤੇ ਨਹੀਂ ਬੋਲ ਸਕਦਾ, ਮੇਰੀ ਇੱਕ ਮਰਿਆਦਾ ਹੈ ਕਿ ਭੈਣ ਦੀ ਗਾਲ ਕੱਢਣੀ ਬਹੁਤ ਮੰਦਭਾਗੀ ਗੱਲ ਆ।
ਜੀ।
ਤਾਂ ਮੇਰੇ ਖਿਆਲ ਦੇ ਨਾਲ ਕੁਲਦੀਪ ਧਾਲੀਵਾਲ ਸਿਆਣੇ ਆਦਮੀ ਆ, ਉਹਨਾਂ ਨੂੰ ਆਪਣੇ ਕੀਤੇ ਤੇ ਪਛਤਾਵਾ ਕਰਨਾ ਚਾਹੀਦਾ, ਮਾਫੀ ਮੰਗਣੀ ਚਾਹੀਦੀ ਆ। ਇਹ ਜੋ ਪੁਲਿਸ ਨਾਲ ਕੀਤਾ ਜਾ ਰਿਹਾ ਨਾ, ਮੈਂ ਤੁਹਾਨੂੰ ਦੱਸਾਂ, ਵਾਰ-ਵਾਰ ਫਲਾਣੇ ਨੂੰ ਸਸਪੈਂਡ, ਐਦਾਂ ਗਾਲਾਂ ਉੱਦਾਂ ਗਾਲਾਂ, ਤੇ ਇਹ ਗੱਲਾਂ ਠੀਕ ਨਹੀਂ ਹੈ। ਠੀਕ ਹੈ ਪੁਲਿਸ ਠੀਕ ਨਹੀਂ ਹੈ, ਮੈਂ ਵੀ ਮੰਨਦਾ, ਪਰ ਮੈਂ ਹਮੇਸ਼ਾ ਪੁਲਿਸ ਰਿਫਾਰਮਸ ਦੀ ਗੱਲ ਕਰਦਾ ਕਿ ਪੁਲਿਸ ਦੇ ਵਿੱਚ ਸੁਧਾਰ ਲਿਆਉਣੇ ਬਹੁਤ ਜ਼ਰੂਰੀ ਆ, ਪਰ ਜਿਸ ਤਰ੍ਹਾਂ ਕੀਤਾ ਜਾ ਰਿਹਾ ਇਹ ਗਲਤ ਆ, ਮੈਂ ਇਸ ਨੂੰ ਸਹੀ ਨਹੀਂ ਮੰਨਦਾ।
ਹੂੰ, ਜੀ।
ਕੀ ਪਤਾ ਉਹ ਕਿੰਨਾ ਕੁ ਵਧੀਆ ਬੰਦਾ ਹੋਏਗਾ ਜਿਹੜਾ ਪੁਲਿਸ ਕਰਮਚਾਰੀ ਹੋਏਗਾ ਉਸ ਵੇਲੇ, ਕੀ ਪਤਾ ਉਹਦੀ ਕੀ ਮਜਬੂਰੀ ਹੈ, ਕੀ ਪਤਾ ਉਹ ਕਿੱਥੇ ਹੋਏਗਾ ਕੀ ਨਹੀਂ ਹੈ, ਕੀ ਹਿਸਾਬ ਕਿਤਾਬ, ਪਰ ਕਿਸੇ ਨੂੰ ਗਾਲਾਂ ਕੱਢਣੀਆਂ, ਹਾਂ ਜੇ ਉਹਦਾ ਕਸੂਰ ਹੈ ਤੁਸੀਂ ਉਹਨੂੰ ਸਸਪੈਂਡ ਕਰ ਸਕਦੇ ਹੋ, ਅੱਗੇ ਵੀ ਤੇ ਕਰੀ ਵੀ ਜਾਂਦੇ ਹੋ ਤੁਸੀਂ, ਚੱਕ ਕੇ ਉਹਨੂੰ ਸਸਪੈਂਡ ਕਰ ਦਿੱਤਾ, ਉਹਨੂੰ ਬਹਾਲ ਕਰ ਦਿੱਤਾ, ਤੁਸੀਂ ਕਾਰਵਾਈ ਕਰੋ, ਪਰ ਕਿਸੇ ਨੂੰ ਧੀ ਭੈਣ ਗਾਲ ਧੀ ਭੈਣ ਦੀ ਗਾਲ ਕੱਢਣ ਦਾ ਨਾ ਤੁਹਾਡੇ ਕੋਲ ਕੋਈ ਹੱਕ ਆ ਤੇ ਨਾ ਪੁਲਿਸ ਵਾਲਿਆਂ ਕੋਲ ਹੱਕ ਆ।
ਜੀ। ਜੀ। ਜੀ।
ਉਹ ਜੇ ਕੱਢਦੇ ਆ ਕਿਸੇ ਨੂੰ ਤੇ ਉਹ ਵੀ ਤੇ ਗਲਤ ਆ।
ਜੀ, ਜੀ, ਜੀ। ਕੋਈ ਚੰਗਾ ਹੈ ਜਾਂ ਮਾੜਾ, ਤੁਸੀਂ ਆਪਣੀ ਫਰਸਟ੍ਰੇਸ਼ਨ ਇਸ ਤਰੀਕੇ ਨਾਲ ਨਹੀਂ ਕੱਢ ਸਕਦੇ।
ਹੂੰ
ਅ, ਭਗਵੰਤ ਮਾਨ ਹੋਣੀ ਜਿੰਨੇ ਮਾਈਕ ਫੜ ਕੇ ਆਪਣੀ ਕਲਾ ਦਿਖਾਉਣ ਦੇ ਧਨੀ ਨੇ, ਇਹ ਮਾਈਕ ਫੜ ਕੇ ਉਨੇ ਹੀ ਅ, ਕਹਿ ਲਈਏ ਵੀ ਫਸਣ ਵਾਲੀ ਸਥਿਤੀ 'ਚ ਆ ਜਾਂਦੇ ਨੇ। ਪਹਿਲਾਂ ਤੁਸੀਂ ਚੰਨੀ ਸਾਹਿਬ ਦੀ ਗੱਲ ਕੀਤੀ, ਉਹਨਾਂ ਨੇ ਮਾਈਕ ਫੜਿਆ ਸੀ ਤੇ ਕਹਿ ਦਿੱਤਾ ਭਾਈ ਦਸਵੀਂ ਵਾਲੇ
ਨਹੀਂ, ਉਹਨਾਂ ਦਾ ਨਾਮ ਕੱਲਾ ਡਾਕਟਰ ਚਰਨਜੀਤ ਸਿੰਘ ਹੈ, ਚੰਨੀ ਨਹੀਂ ਹੈ।
ਜੀ।
ਡਾਕਟਰ ਚਰਨ ਸਿੰਘ ਹੋਣੀ।
ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਹਰਾਇਆ ਸੀਗਾ, ਦੋਨੇ ਚਰਨਜੀਤ ਸਿੰਘ ਚਰਨਜੀਤ ਸਿੰਘ ਲੜੇ ਸੀ।
ਜੀ, ਚੱਲ ਡਾਕਟਰ ਡਾਕਟਰ ਸਾਹਿਬ ਕਹਿ ਲੈਂਦੇ ਆ, ਚਲੋ ਆਪਣੇ ਡਾਕਟਰ ਸਾਹਿਬ ਜਿਹੜੇ ਨੇ
ਹਾਂਜੀ ਹਾਂਜੀ, ਡਾਕਟਰ ਸਾਹਿਬ ਐਮਬੀਬੀਐਸ ਵੀ ਕਹਿਣਾ ਨਾਲ please.
M M M B B S, ਉਹ ਮਾਈਕ ਫੜ ਕੇ ਇਹ ਕਹਿ ਦਿੰਦੇ ਨੇ ਵੀ ਭਾਈ ਕੋਈ ਵੀ ਦਸਵੀਂ ਪੜ੍ਹਿਆ ਉੱਠ ਕੇ ਮੈਨੂੰ ਸਵਾਲ ਕਰਦਾ। ਉਹਨਾਂ ਨੇ ਮਾਈਕ ਤੇ ਗਲਤੀ ਕੀਤੀ ਤੇ ਦੱਸ ਦਈਏ ਵੀ ਅੱਜ ਵੀ ਧਾਲੀਵਾਲ ਸਾਹਿਬ ਦੇ ਲੱਗਿਆ ਮਾਈਕ ਹੀ ਹੋਇਆ ਸੀ ਜਿਸ 'ਚ ਇਹ ਆਡੀਓ ਆਈ ਹੈ।
ਹੂੰ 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 ਹਾਂਜੀ, ਉਹ ਕਾਲਰ ਮਾਈਕ ਲੱਗਾ ਹੋਣਾ ਨਾ ਵੀਡੀਓ ਬਣਾਉਣ ਲਈ।
ਉਹ ਮਾਈਕ ਲਾ ਮਾਈਕ ਮਾਈਕ ਲਾ ਕੇ ਲੈ ਹਾਂਜੀ, ਵੀਡੀਓ ਬਣਾ ਰਹੇ
ਇਹ ਮੈਨੂੰ ਲੱਗਦਾ ਇਹ ਰਾਤ ਨੂੰ ਜਿਹੜੀ ਇਹਨਾਂ ਦੀ IT team ਵਾਲੇ ਆ, ਸੌਣ ਲੱਗਿਆਂ ਵੀ ਕਹਿੰਦੇ ਹੋਣੇ ਆ ਕਿ ਜਦੋਂ ਤੁਸੀਂ ਕੁੜਤਾ ਪਜਾਮਾ ਬਦਲ ਲਿਆ ਘਰ ਵਾਲਾ ਜਾ ਕੇ ਸੌਣ ਵਾਲਾ, ਤੇ ਪਲੀਜ਼ ਸਾਨੂੰ ਦੱਸ ਦਿਓ, ਅਸੀਂ ਆ ਕੇ ਤੁਹਾਡੇ ਬੈੱਡ ਤੇ ਵੀ ਉਹ ਲਾ ਜਾਂਗੇ ਵੀ ਤੁਹਾਡੇ ਘਰਾੜਿਆਂ ਦੀ ਆਵਾਜ਼ ਵੀ ਕੈਚ ਹੁੰਦੀ ਰਵੇ, ਕਿ ਕੀ ਪਤਾ ਚੱਲਦੇ ਘਰਾੜਿਆਂ ਦੇ ਵਿੱਚ ਕੋਈ ਭਾਸ਼ਣ ਚੰਗਾ ਮਿਲ ਜਾਵੇ ਤੁਹਾਨੂੰ, ਸੁਪਨੇ ਦੇ ਵਿੱਚ ਹੀ ਬੜਾ ਉੱਠੋ ਤੁਸੀਂ।
ਜੀ। ਉਹ
ਉਹ ਮਾਈਕ ਤੇ ਲਾਉਂਦੇ ਹੀ ਨਹੀਂ ਆ।
ਗੱਲ ਜੀ, ਜੀ, ਗੱਲ ਉਹੀ ਹੈ ਨਾ ਅੰਤ ਦੇ ਵਿੱਚ ਵੀ ਭਾਈ ਇਹ ਮਾਈਕ ਦਾ ਇੱਕ ਵਿਅਕਤੀ ਮਾਈਕ ਦਾ ਇੰਨਾ ਧਨੀ ਸੀ ਤੇ ਬਾਕੀ ਸਾਰੇ <chuckles> ਉੱਦਾਂ ਦੇ ਹੀ ਨੇ, <chuckles> ਉਹ ਖੇਹ ਪਵਾਈ ਜਾਂਦੇ ਨੇ। ਚਲੋ ਅੱਗੇ ਚੱਲਦੇ ਹਾਂ, ਬੇਸ਼ੱਕ ਇਹ ਮੰਦਭਾਗੀ ਖਬਰ ਹੈ, ਮੰਦਭਾਗੀ ਇਹ ਗੱਲ ਹੈ। ਅੱਗੇ ਚੱਲੀਏ ਤਾਂ ਉੱਧਰ ਪੰਜਾਬ ਦੇ ਵਿੱਚ ਇੱਕ ਹੋਰ ਚੋਣਾਂ ਦਾ ਐਲਾਨ ਹੋ ਗਿਆ ਜੀ। ਇੱਕ ਚੋਣ ਚੋਂ ਪੈਰ ਕੱਢਦੇ ਹਾਂ, ਦੂਜੀ ਤੇ ਧਰਨਾ ਪੈ ਜਾਂਦਾ।
ਹਾਂਜੀ, ਇਹ ਇਲਾਜ ਕਰ ਦੇਣਗੇ, ਤੁਹਾਨੂੰ ਪਤਾ ਹੀ ਆ ਹੁਣ ਲੱਗੇ ਹੋਏ ਨੇ ਮੋਦੀ ਸਾਹਿਬ ਹੋਰੇ, ਉਹਨਾਂ ਨੇ ਪੱਕਾ ਪੱਕਾ ਪੈਂਚਰ ਲਾ ਦੇਣਾ, ਵਨ ਨੇਸ਼ਨ ਵਨ ਇਲੈਕਸ਼ਨ, ਸਭ ਕੁਝ ਸਿਮਟ ਜਾਏਗਾ ਕੰਮ, ਡੀਲਿਮਿਟੇਸ਼ਨ ਹੋ ਜਾਣੀ ਉਧਰੋਂ, ਉਹਨਾਂ ਨੇ ਮੈਨੂੰ ਲੱਗਦਾ ਪੱਕਾ ਕੰਮ ਹੀ ਕਰ ਲੈਣਾ ਆਪਦਾ, ਵੀਹ ਸੌ ਪੰਜਾਹ ਤੱਕ ਹਿੱਲਣਾ ਹੀ ਨਹੀਂ ਆ।
ਜੀ।
ਆਪਾਂ ਵੀ ਸੌਖੇ, ਉਹ ਵੀ ਸੌਖੇ।
ਜੀ। ਜੀ।
ਤਾਂ ਗੱਲ ਇਹ ਆ ਕਿ ਬਈ ਦੇਖੋ, ਜੇ ਆਪਾਂ ਦੇਖੀਏ ਤਾਂ ਇਹ ਪੰਚਾਇਤੀ ਇਲੈਕਸ਼ਨ ਹੈ ਵੀ, ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ, ਇਹਦੇ ਵਿੱਚ ਤੁਸੀਂ ਵੇਖੋਗੇ ਲਗਭਗ ਲਗਭਗ ਆਪਣਾ ਇੱਕ ਕਰੋੜ ਤੀਹ ਲੱਖ ਵੋਟਰ ਵੋਟ ਦਾ ਇਸਤੇਮਾਲ ਕਰੇਗਾ, ਯਾਨੀ ਬਹੁਤ ਵੱਡੀ VOTING ਆ, ਪੇਂਡੂ ਕਾਡਰ ਦੀ ਵੋਟ ਹੈ। ਮੈਂ ਅੱਗੇ ਕਿਹਾ, ਮੈਂ ਕਿਹਾ ਐਵੇਂ ਤੁਸੀਂ ਕਰਦੇ ਹੋ ਜੇ ਅਸੀਂ ਸੈਮੀ ਜਿੱਤ ਗਿਆ, ਫਲਾਣਾ ਹੋ ਗਿਆ, ਅਸਲੀ ਸੈਮੀ ਤੇ ਆ ਜੇ ਆ ਜੇ ਸੈਮੀ ਆਸਟ੍ਰੇਲੀਆ ਤੇ ਦੱਖਣ ਅਫਰੀਕਾ ਵਾਲਾ ਜਿਵੇਂ ਪੈਂਦਾ ਹੁੰਦਾ ਨਾ, ਵੀ ਆਹ ਉਹ ਹਿਸਾਬ ਬਣਿਆ ਜਿਵੇਂ ਇੰਗਲੈਂਡ ਤੇ ਨਿਊਜ਼ੀਲੈਂਡ ਭਿੜਦੇ ਆ ਤੇ ਭਾਰਤ ਪਾਕਿਸਤਾਨ ਭਿੜਦਾ, ਉਹ ਤੇ ਕੁਆਟਰ ਚੱਲੀ ਜਾਂਦੇ ਸੀ।
ਜੀ। ਜੀ।
ਆ ਜੇ ਹੁਣ ਸੈਮੀ ਫਾਈਨਲ, ਕਿਉਂ?
ਜੀ।
ਕਿਉਂਕਿ ਇੱਥੇ ਲੜਨਾ ਬਾਹੂਬਲ ਨੇ ਪਿੰਡਾਂ ਵਾਲਿਆਂ ਨੇ, ਪਿੰਡਾਂ ਵਾਲਿਆਂ।
ਜੀ।
ਤੇ ਗੱਲ ਇਹ ਆ ਕਿ ਦਸੰਬਰ ਲਈ ਇਹ ਜਿਹੜਾ ਐਲਾਨ ਹੋਇਆ ਚੌਦਾਂ ਨੂੰ ਸ਼ਾਇਦ ਵੋਟਾਂ ਨੇ, ਸਤਾਰਾਂ ਨੂੰ ਇਲੈਕਸ਼ਨ ਦਾ ਨਤੀਜਾ ਆ। ਤਾਂ ਇਹਦੇ ਵਿੱਚ ਕੀ ਆ ਗੁਰਪ੍ਰੀਤ ਕਿ ਤਿੰਨ ਧਿਰਾਂ ਖਾਸ ਤੌਰ ਤੇ, ਵੈਸੇ ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਪੁਨਰ ਸੁਰਜੀਤੀ ਵਾਲੇ, ਉਹ ਵੀ ਕਹਿੰਦੇ ਆਪਾਂ ਵੀ ਭੁਚੱਕਾ ਦੇਖਣਾ, ਠੀਕ ਹੈ ਨਾ ਜੀ, ਤੇ ਕਿਹੜਾ ਕਿਸੇ ਨੂੰ ਕੋਈ ਰੋਕ ਸਕਦਾ, ਇੱਥੇ ਕੰਮ ਖੁੱਲਾ ਹੀ ਆ, ਜਿਹਦਾ ਜੀ ਕਰਦਾ ਹੈ ਬਈ ਆਜੋ ਮੈਦਾਨ ਦੇ ਵਿੱਚ।
ਜੀ। ਜੀ, ਜੀ। ਹੂੰ।
ਤਾਂ ਇੱਧਰ ਵੈਸੇ ਰਵਾਇਤੀ ਤੌਰ ਤੇ ਤਿੰਨ ਧਿਰਾਂ ਜਿਹੜੀਆਂ ਨੇ ਜੇ ਆਪਾਂ ਵੇਖੀਏ, ਕਾਂਗਰਸ, ਆਮ ਆਦਮੀ ਪਾਰਟੀ ਅਤੇ ਅਕਾਲੀ ਦਲ, ਇਹ ਤੇ ਪੂਰੇ ਜੋਸ਼ ਨਾਲ ਮੈਦਾਨ ਚ ਆਉਣਗੇ, ਪੂਰੇ ਜੋਸ਼ ਨਾਲ, ਔਰ ਬੜਾ ਜ਼ਬਰਦਸਤ ਮੁਕਾਬਲਾ ਹੋ ਸਕਦਾ ਹੈ।
ਜੀ।
ਕਿਉਂ? ਕਿਉਂਕਿ ਦੇਖੋ, ਜੇ ਤੇ ਸਰਕਾਰ ਨਵੀਂ ਨਵੀਂ ਬਣੀ ਹੋਵੇ ਤੇ ਕੋਈ ਸਥਾਨਕ ਜਾਂ ਪੰਚਾਇਤੀ ਇਲੈਕਸ਼ਨ ਹੋਵੇ ਨਾ, ਉੱਥੇ ਡਰ ਵੱਖਰੀ ਕਿਸਮ ਦਾ ਹੁੰਦਾ ਹੈ।
ਜੀ।
ਜਦੋਂ ਸਰਕਾਰ ਜਾਣ ਵੇਲੇ ਹੋਵੇ ਨਾ, ਅਖੀਰਲੇ ਸਾਲ 'ਚ, ਉਦੋਂ ਡਰ ਬਹੁਤ ਘੱਟ ਰਹਿ ਜਾਂਦਾ ਹੈ, ਕਿਉਂਕਿ ਚਾਰ ਸਾਲਾਂ 'ਚ ਬਹੁਤ ਕੁਝ ਐਕਸਪੋਜ਼ ਹੋ ਚੁੱਕਾ ਹੁੰਦਾ ਹੈ।
ਜੀ। ਜੀ।
ਲੋਕ ਦੇਖ ਲੈਂਦੇ ਆ ਕਿ ਕਿੰਨਾ ਕੁ ਦਮਖਮ ਹੈ। ਤੋ ਐਤਕੀ ਇਲੈਕਸ਼ਨ ਵੀ ਬੈਲਟ ਪੇਪਰ ਤੇ ਹੋਣਾ ਹੈ, ਤਾਂ ਹੋਣਾ ਵੀ ਸਿਆਲ ਦੇ ਵਿੱਚ ਆ।
ਜੀ।
ਸਿਆਲ ਦੇ ਵਿੱਚ ਵੈਸੇ ਜਿਹੜੇ ਪਿਆਕੜ ਹੁੰਦੇ ਆ, ਕਿਉਂਕਿ ਇਹਦੇ ਵਿੱਚ ਵੀ ਦਾਰੂ ਸਿੱਕਾ ਬੜਾ ਚੱਲਦਾ ਇਸ ਇਲੈਕਸ਼ਨ ਦੇ ਵਿੱਚ ਵੀ।
ਜੀ ਜੀ।
ਮਤਲਬ ਕਿ ਕਈਆਂ ਨੂੰ ਬੜਾ ਨਾ ਅਫਸੋਸ ਜਿਹਾ ਹੁੰਦਾ ਜਦੋਂ ਇਲੈਕਸ਼ਨ ਜੂਨ ਜੁਲਾਈ 'ਚ ਕੋਈ ਆ ਜਾਂਦਾ ਹੈ ਨਾ, ਉਹ ਕਹਿੰਦੇ ਯਾਰ ਠੀਕ ਹੈ ਇਲੈਕਸ਼ਨ ਯਾਰ, ਗਰਮੀ ਬਹੁਤ ਹੈ, ਨਾਲੇ ਪੀ ਜਾਂਦੇ ਅਗਲੇ ਦੇ ਘਰੋਂ ਦਾਰੂ ਮੁਫਤ, ਨਾਲੇ ਕੁੱਕੜ ਖਾਧੀ ਜਾਂਦੇ, ਨਾਲੇ ਕਹਿੰਦੇ ਗਰਮੀ ਬੜੀ ਆ, ਗਰਮੀ ਬੜੀ ਆ।
ਹਾਂ ਜੀ।
ਤੇ ਤੁਹਾਨੂੰ ਗਰਮੀ ਕੀ ਕਹਿੰਦੀ ਆ, ਤੁਸੀਂ ਤੇ ਉਹ ਸਾਰਾ ਕੁਝ ਕਰੀ ਜਾਣਾ। ਤਾਂ ਖੈਰ ਐਤਕੀ ਉਹ ਵੀ ਲਾਂਭਾ ਲਹਿ ਗਿਆ।
ਜੀ।
ਚੋਣ ਕਮਿਸ਼ਨ ਨੇ ਸ਼ਾਇਦ ਸੋਚਿਆ ਕਿ ਉਹ ਵੀ ਲਾਂਭਾ ਨਹੀਂ ਲੈਣਾ, ਉਹ ਵੀ ਲਾਂਭਾ ਨਹੀਂ ਲੈਣਾ, ਤੇ ਇਹ ਵੀ ਬਈ ਆਪਾਂ ਕਰਤਾ ਕੰਮ ਦਸੰਬਰ ਦੇ ਵਿੱਚ।
ਜੀ।
ਤੇ ਗਾਂਹ ਤੇ ਤੁਹਾਨੂੰ ਪਤਾ ਨਾ ਸਾਹਿਬਜ਼ਾਦਿਆਂ ਦਾ ਫਿਰ ਸ਼ਹਾਦਤ ਦਾ ਸਮਾਗਮ ਸ਼ੁਰੂ ਹੋ ਜਾਂਦਾ ਵੀਹ ਤੋਂ ਬਾਅਦ, ਉਦੋਂ ਤੇ ਨਾ ਕੋਈ ਇਲੈਕਸ਼ਨ, ਕਿਉਂਕਿ ਇਲੈਕਸ਼ਨ ਇੱਕ ਕਹਿ ਲਓ ਕਿ ਤੁਹਾਨੂੰ ਪਤਾ ਹੀ ਆ, ਖੁਸ਼ੀ ਵਾਲਾ ਮਾਹੌਲ ਵੀ ਹੁੰਦਾ ਉਹਦੇ 'ਚ, ਖਾਣ ਪੀਣ ਵਾਲਾ ਵੀ ਹੁੰਦਾ, ਰੌਲੇ ਰੱਪੇ ਵਾਲਾ ਵੀ ਹੁੰਦਾ।
ਜੀ। ਜੀ।
ਤੇ ਇਸ ਕਰਕੇ ਕੋਈ ਵੀ ਇਲੈਕਸ਼ਨ ਜਿਹੜਾ ਹੈ ਉਹ ਵੀਹ ਤੋਂ ਤੀਹ ਦਸੰਬਰ ਤੱਕ ਆਯੋਜਿਤ ਨਹੀਂ ਕੀਤਾ ਜਾਂਦਾ, ਕੰਡਕਟ ਨਹੀਂ ਕੀਤਾ ਜਾਂਦਾ। ਸੋ ਇਸ ਵਾਸਤੇ ਇਹਨਾਂ ਨੇ ਪਹਿਲਾਂ ਹੀ ਨਿਬੇੜਨ ਦਾ ਫੈਸਲਾ ਕੀਤਾ। ਪਰ ਮੈਨੂੰ ਲੱਗਦਾ ਕਿ ਇਲੈਕਸ਼ਨ ਇੰਟਰਸਟਡ ਹੋਏਗਾ, ਇਲੈਕਸ਼ਨ ਇੰਟਰਸਟਿੰਗ ਹੋਏਗਾ, ਤੇ ਇਹਦੇ ਵਿੱਚ ਇੰਟਰਸਟਡ ਇਹ ਤਿੰਨ ਧਿਰਾਂ ਖਾਸ ਤੌਰ ਤੇ ਪੂਰੇ ਜੋਸ਼ ਨਾਲ ਲਬਰੇਜ਼ ਹੋ ਕੇ ਉਤਰਨਗੇ, ਆਪਣਾ ਕੈਡਰ ਜਿਹੜਾ ਪੂਰਾ ਉਤਸ਼ਾਹਤ ਕਰਕੇ ਉਤਰਨਗੇ। ਇਹ ਤਿੰਨ ਦਲ ਤੇ ਖਾਸ ਤੌਰ ਤੇ ਪੂਰਾ ਜ਼ੋਰ ਲਾਉਣਗੇ, ਕਿਉਂਕਿ ਅਸਲੀ ਸੈਮੀ ਇਹ ਆ, ਅਸਲੀ ਪੇਂਡੂ ਨਬਜ਼ ਇੱਥੋਂ ਟੋਹੀ ਜਾਣੀ ਆ, ਕੌਣ ਕਿੰਨੇ ਪਾਣੀ 'ਚ ਆ, ਕਿਹਦੇ 'ਚ ਕਿੰਨਾ ਦਮ ਆ। ਸੋ ਇਸੇ ਵਾਸਤੇ ਖੜਕਾ ਦੜਕਾ ਹੋ ਜੂ, ਨਹੀਂ ਤੇਰੇ ਪਿੱਛੇ ਖੜਕਾ ਦੜਕਾ ਹੋ ਜੂ। ਐਤਕੀ ਖੜਕਾ ਦੜਕਾ ਵੀ ਹੋ ਸਕਦਾ, ਕਿਉਂਕਿ ਅੱਗੇ ਤੇ ਭੱਜ ਜਾਂਦੇ ਸੀ ਨਾ ਪੇਪਰ ਖੋਹ ਕੇ, ਉਹ ਕਾਗਜ਼ ਖੋਹ ਕੇ ਭੱਜ ਜਾਂਦੇ ਸੀ ਜਦੋਂ ਭਰਨ ਕੋਈ ਜਾਂਦੇ ਸੀ ਉਮੀਦਵਾਰ।
ਜੀ।
ਤੇ ਐਤਕੀ ਮੈਨੂੰ ਲੱਗਦਾ ਕਿ ਨਾਲ ਬਰੋਬਰ ਡਾਂਗਾਂ ਵਾਲੇ ਵੀ ਜਾਇਆ ਕਰਨਗੇ ਕਿ ਆ ਜਾਓ, ਆ ਜਾ ਮਾਸੀ ਦਾ ਪੁੱਤਾ, ਦਈਏ ਤੈਨੂੰ ਚਾਹ ਦੇ ਨਾਲ ਆਂਡਾ। ਮਤਲਬ ਕਿ ਮਾਹੌਲ ਇਸ ਤਰ੍ਹਾਂ ਦਾ ਬਣ ਜਾਏਗਾ, ਕਿਉਂਕਿ ਜਦੋਂ ਸਮਾਂ ਥੋੜਾ ਰਹਿ ਜਾਂਦਾ ਹੈ ਨਾ, ਸਰਕਾਰ ਦਾ ਡਰ ਵੀ ਘੱਟ ਜਾਂਦਾ ਹੈ।
ਹੂੰ ਜੀ ਜੀ। ਇਸ ਤੋਂ ਅੱਗੇ ਚੱਲੀਏ ਤਾਂ ਉੱਧਰ ਕੁਝ ਅਹਿਮ ਫੈਸਲੇ ਲਏ ਗਏ ਨੇ ਕੈਬਨਿਟ ਦੇ ਵੱਲੋਂ ਅੱਜ।
ਹਾਂਜੀ, ਦੇਖੋ ਕੈਬਨਿਟ ਦੀ ਅੱਜ ਮੀਟਿੰਗ ਸੀ, ਮੁੱਖ ਮੰਤਰੀ ਦੀ ਰਿਹਾਇਸ਼ਗਾਹ ਤੇ ਇਹ ਮੀਟਿੰਗ ਜਿਹੜੀ ਆ ਉਹ ਆਯੋਜਿਤ ਕੀਤੀ ਗਈ ਆ। ਹੁਣ ਇਹਦੇ ਵਿੱਚ ਜੇ ਆਪਾਂ ਵੇਖੀਏ ਤਾਂ ਮੇਨਲੀ ਫੈਸਲੇ ਜਿਹੜੇ ਲਏ ਨੇ ਉਹਨਾਂ ਦੀ ਤਫਸੀਲ ਤੇ ਹੈ ਨਹੀਂ, ਪਰ ਚਰਚਾ ਜੇ ਆਪਾਂ ਕਰਨੀ ਚਾਹੀਏ, ਕਿਉਂਕਿ ਜਿਹੜੇ ਫੈਸਲੇ ਹੁੰਦੇ ਆ ਉਹਨਾਂ ਨੂੰ ਬਰੀਫ ਕੀਤਾ ਜਾਂਦਾ ਹੈ, ਸੰਖੇਪ ਚ ਦੱਸਿਆ ਜਾਂਦਾ ਹੈ, ਤੇ ਅਗਲੇ ਦਿਨ ਫਿਰ ਆਪਾਂ ਨੂੰ ਪਤਾ ਲੱਗਦਾ ਕਿ ਉਹਦੀ ਤਫਸੀਲ ਕੀ ਹੈ। ਸਿਲਸਿਲੇਵਾਰ ਢੰਗ ਦੇ ਨਾਲ ਫੈਸਲੇ ਆਪਾਂ ਦੇਖ ਲਈਏ। ਪਹਿਲਾਂ ਸੁਸਾਇਟੀ ਐਕਟ ਦੇ ਵਿੱਚ ਸੋਧ ਸੁਸਾਇਟੀ ਟਰਸਟ ਸੁਸਾਇਟੀ ਟਰਸਟ ਦਾ ਮਿਸਯੂਜ਼ ਰੋਕਣ ਵਾਸਤੇ, ਫਿਰ ਮਾਈਨਿੰਗ ਗੱਡੀਆਂ ਦੇ ਵਿੱਚ ਜੀਪੀਐਸ ਲਾ ਕੇ ਟਰੈਕਿੰਗ ਕਰਨ ਦਾ ਫੈਸਲਾ। ਸਹਿਕਾਰਤਾ ਯਾਨੀ ਕੋਆਪਰੇਟਿਵ ਡਿਪਾਰਟਮੈਂਟ ਦੇ ਇੱਕ ਅਧਿਕਾਰੀ ਦੇ ਕੋਲ ਹੁਣ ਦੋ ਕੰਮ ਨਹੀਂ ਹੋਣਗੇ। ਖਰੀਦ ਨਿਯਮਾਂ ਦੇ ਵਿੱਚ ਸੋਧ ਕਰ ਦਿੱਤੀ ਗਈ ਆ। ਬਾਰਡਰ ਤੇ ਡਿਊਟੀ ਵਾਲਿਆਂ ਨੂੰ ਇਨਸੈਂਟਿਵ ਦਿੱਤੇ ਜਾਣਗੇ। ਅ ਤਿੰਨ ਸੌ ਡਾਕਟਰ ਇੰਪੈਨਲ ਕਰੇਗੀ ਸਰਕਾਰ, ਸੌ ਤੋਂ ਹਜ਼ਾਰ ਰੁਪਏ ਤੱਕ ਇਨਸੈਂਟਿਵ ਮਿਲੇਗਾ।
ਜੀ।
ਅੱਛਾ ਚਲੋ ਪਹਿਲਾਂ ਆ ਜਾਈਏ ਸੁਸਾਇਟੀ ਐਕਟ। ਸੁਸਾਇਟੀ ਐਕਟ ਕੀ ਆ? ਤੁਸੀਂ ਕੋਈ ਰੀਹੈਬ ਸੈਂਟਰ ਖੋਲ੍ਹਦੇ ਹੋ ਤਾਂ ਤੁਹਾਨੂੰ ਕੋਈ ਟਰਸਟ ਜਾਂ ਇਸ ਤਰ੍ਹਾਂ ਦਾ ਕੋਈ ਚੀਜ਼ ਸੁਸਾਇਟੀ ਬਣਾਉਣੀ ਪੈਂਦੀ ਹੈ, ਜਾਂ ਕੋਈ ਹੋਰ ਕੰਮ ਕਰਦੇ ਹੋ ਤਾਂ ਉਹ ਜਿਹੜੀ ਸੁਸਾਇਟੀ ਆ ਜਾਂ ਜਿਹੜਾ ਟਰਸਟ ਆ ਉਹਦੇ ਵਾਸਤੇ ਇਹ ਕਰਨਗੇ ਕਿ ਤੁਹਾਡਾ ਸਾਲਾਨਾ ਆਡਿਟ ਜਿਹੜਾ ਉਹ ਜ਼ਰੂਰੀ ਆ, ਤੇ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਇਹਦੇ ਵਿੱਚ ਇੱਕ ਪ੍ਰਬੰਧਕ ਜਿਹੜਾ ਉਹ ਨਿਯੁਕਤ ਕੀਤਾ ਜਾਇਆ ਕਰੂਗਾ।
ਜੀ।
ਇਹ ਤਾਂ ਹੋ ਗਿਆ ਸਿੰਪਲ। ਅੱਛਾ, ਕਿਉਂਕਿ ਇਹ ਕਈ ਤੁਹਾਨੂੰ ਪਤਾ ਬੜੇ ਝੋਲ ਚੱਲਦੇ ਆ ਇੰਡੀਆ ਦੇ ਵਿੱਚ। ਕਈ ਕੀ ਕਰਦੇ ਆ ਕਿ ਕੋਈ ਕੰਪਨੀ ਬਣਾਈ, ਟਰਸਟ ਬਣਾਈ, ਸੁਸਾਇਟੀ ਬਣਾਈ, ਆਪਦੇ ਨਾਂ ਤੇ ਰਜਿਸਟਰਡ ਕਰਾਈ, ਉਹਦੇ ਨਾਂ ਤੇ ਗਾਂਹ ਮਤਲਬ ਕਿ ਜਿਵੇਂ ਲਾਇਸੈਂਸ ਕਿਸੇ ਹੋਰ ਦਾ, ਮੈਡੀਕਲ ਕੋਈ ਹੋਰ ਖੋਲ ਲਵੇ, ਸਮਝਦੇ ਹੋ ਨਾ, ਇਹ ਗੇਮ ਵੀ ਚੱਲਦੀ ਆ।
ਜੀ। ਜੀ।
ਚਲੋ ਅੱਗੇ ਆ ਜਾਓ। ਮਾਈਨਿੰਗ ਗੱਡੀਆਂ ਤੇ ਜੀਪੀਐਸ ਲਾ ਕੇ ਟ੍ਰੇਨ ਟਰੈਕਿੰਗ ਹੋਏਗੀ। ਜੀਪੀਐਸ ਸਿਸਟਮ ਨੂੰ ਤਾਂ ਵੇਖੋ ਇੰਨਾ ਚਿਰ ਹੋ ਗਿਆ, ਹੁਣ ਇਹ ਜਾਗੇ ਨੇ, ਚਲੋ ਜਦੋਂ ਜਾਗੇ ਉਦੋਂ ਸਵੇਰਾ ਠੀਕ ਆ। ਅੱਛਾ, ਸਹਿਕਾਰਤਾ ਵਾਲਾ ਕਿ ਦੋ ਕੰਮ ਨਹੀਂ ਕੀਤੇ ਜਾਣਗੇ, ਮਤਲਬ ਕਿ ਅਲੱਗ-ਅਲੱਗ ਅਧਿਕਾਰੀਆਂ ਨੂੰ ਜਿਹੜੀਆਂ ਅਲੱਗ-ਅਲੱਗ ਜ਼ਿੰਮੇਵਾਰੀਆਂ ਹੋਣਗੀਆਂ, ਜਿਵੇਂ ਇੱਕ ਅਫਸਰ ਦੇ ਕੋਲ ਦੋ ਦੋ ਕੰਮ ਜਿਹੜੇ ਆ ਉਹ ਨਹੀਂ ਹੋਣਗੇ, ਕਿਉਂਕਿ ਦੋ ਪੱਧਰਾਂ ਤੇ ਸੁਣਵਾਈ ਕਰਨੀ ਜਿਹੜੀ ਔਖੀ ਹੋ ਜਾਂਦੀ ਹੈ। ਇਹ ਵੀ ਠੀਕ ਹੋ ਗਿਆ। ਖਰੀਦ ਨਿਯਮਾਂ ਦੇ ਵਿੱਚ ਇਹ ਇੰਟਰਸਟਿੰਗ ਆ ਜੋ ਮੈਨੂੰ ਲੱਗਦਾ ਕਿ ਢਾਈ ਲੱਖ ਰੁਪਏ ਤੋਂ ਜਿਹੜੇ ਉੱਤੇ ਜਾਂ ਢਾਈ ਲੱਖ ਤੱਕ ਦੇ ਉੱਤੇ ਦੇ ਪਰਚੇਸਿੰਗ ਬਿੱਲ ਹੁੰਦੇ ਸੀਗੇ, ਉਹਦੇ 'ਚ ਟੈਂਡਰ ਅੱਗੇ ਨਹੀਂ ਸੀ ਹੁੰਦੇ, ਹੁਣ ਇਹਨੂੰ ਵਧਾ ਕੇ ਪੰਜ ਲੱਖ, ਮਤਲਬ ਕਿ ਕਿਸੇ ਸਕੂਲ ਨੇ ਸਮਾਨ ਖਰੀਦਣਾ, ਕਿਸੇ ਹੋਰ ਹਸਪਤਾਲ ਨੇ ਸਮਾਨ ਖਰੀਦਣਾ ਪੰਜ ਲੱਖ ਤੱਕ ਦਾ, ਤਾਂ ਉਹ ਬਿਨਾਂ ਟੈਂਡਰਾਂ ਤੋਂ ਟੈਂਡਰਾਂ ਤੋਂ ਖਰੀਦ ਸਕਦੇ।
ਜੀ। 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 ਜੀ।
ਹੁਣ ਕੀ ਉਹ ਮਤਲਬ ਕਿ ਦਿੱਲੀ ਤੋਂ ਬਿਨਾਂ ਵੀ ਕਿਤੋਂ ਖਰੀਦ ਸਕਦੇ ਆ, ਇਹ ਪਤਾ ਨਹੀਂ ਹੈ, ਕੋਈ ਮੂੰਹ ਜ਼ਬਾਨੀ ਸ਼ਰਤ ਲਾਉਣਗੇ ਕਿ ਨਹੀਂ ਲਾਉਣਗੇ ਵੀ ਤੁਸੀਂ ਪੰਜਾਬ ਚੋਂ ਵੀ ਖਰੀਦ ਸਕਦੇ ਹੋ।
ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਹੈ ਕਿ ਢਾਈ ਲੱਖ ਦੀ ਜਿਹੜੀ ਉਹ ਕੈਪ ਸੀ ਉਸ ਨੂੰ ਵਧਾ ਕੇ ਪੰਜ ਲੱਖ ਕਰ ਦਿੱਤਾ ਤੇ ਪੰਜ ਲੱਖ ਤੱਕ ਟੈਂਡਰ ਪ੍ਰਕਿਰਿਆ ਅਪਣਾਉਣ ਦੀ ਜ਼ਰੂਰਤ ਨਹੀਂ। ਤੇ ਇੱਧਰ ਆ ਗਿਆ ਬਾਰਡਰ ਤੇ ਡਿਊਟੀ। ਬਾਰਡਰ ਤੇ ਡਿਊਟੀ ਦਾ ਮਤਲਬ ਇਹ ਹੋ ਗਿਆ ਨਾ ਕਿ ਜਿੱਦਾਂ ਕੋਈ ਟੀਚਰ ਆ, ਕੋਈ ਡਾਕਟਰ ਆ, ਉਹ ਬਾਰਡਰ ਏਰੀਏ ਦੇ ਵਿੱਚ ਜਾਣ ਤੋਂ ਸੰਕੋਚ ਕਰਦਾ ਕਿ ਉਸ ਨੂੰ ਬਾਰਡਰ ਦਾ ਭੱਤਾ ਦੇ ਦਿੱਤਾ ਜਾਵੇ ਵਿਸ਼ੇਸ਼ ਤੌਰ ਤੇ, ਠੀਕ ਹੈ ਨਾ, ਮਤਲਬ ਕਿ ਅਗਲੇ ਨੂੰ ਵੀ ਹੋਵੇ ਕਿ ਜੇ ਮੈਂ ਬਾਰਡਰ ਤੇ ਡਿਊਟੀ ਕਰੂੰਗਾ ਤੇ ਮੈਨੂੰ ਦੋ ਸ਼ਿਲੜ ਵੱਧ ਮਿਲ ਜਾਣਗੇ।
ਜੀ। ਜੀ। ਜੀ।
ਸਮਝ ਗਏ ਤੁਸੀਂ? ਇਹ ਇੱਕ ਬਹੁਤ ਵੱਡੀ ਟ੍ਰੈਜਡੀ ਹੈ ਵੈਸੇ ਬਾਰਡਰ ਏਰੀਏ ਦੇ ਨਾਲ ਕਿ ਨਾ ਉੱਥੇ ਡਿਵੈਲਪਮੈਂਟ ਹੁੰਦੀ ਹੈ ਤੇ ਨਾ ਅਫਸਰ ਜਾ ਕੇ ਰਾਜੀ ਆ। ਮੇਰੇ ਇੱਕ ਮਿੱਤਰ ਸੀਗੇ ਅਫਸਰ, ਤੇ ਉਹ ਸਾਡੇ ਜ਼ਿਲ੍ਹੇ ਚ ਆਏ ਤੇ ਬੜਾ ਹੀ ਖੁਸ਼ ਹੋਏ।
ਜੀ। ਜੀ।
ਉਹ ਕਹਿੰਦੇ ਯਾਰ ਮੈਨੂੰ ਇੱਥੇ ਆ ਕੇ ਸਕੂਨ, ਤੁਹਾਡਾ ਜ਼ਿਲ੍ਹਾ ਇੰਨਾ ਸ਼ਾਂਤੀ ਵਾਲਾ, ਨਾ ਕੋਈ ਇੱਥੇ ਫਿਰਕੂ ਫਸਾਦ ਆ ਤੇ ਨਾ ਕੋਈ ਇੱਥੇ ਇੰਡਸਟਰੀ ਵਾਲਾ ਰੌਲਾ ਰੱਪਾ, ਮੈਂ ਤੇ ਬਹੁਤ ਸੁਖੀ ਹਾਂ। ਨੌਜਵਾਨ ਸੀ ਤੁਹਾਡੇ ਵਰਗੇ।
ਜੀ।
ਤੇ ਉਹ ਕਹਿੰਦੇ ਯਾਰ ਮੈਨੂੰ ਜਦੋਂ ਮਤਲਬ ਕਿ ਮਿਲਿਆ ਇਹ ਜ਼ਿਲ੍ਹਾ, ਬਹੁਤ ਤਕੜੇ ਅਧਿਕਾਰੀ ਸਨ, ਤੇ ਉਹ ਕਹਿੰਦੇ ਵੀ ਮੈਨੂੰ ਤਾਂ ਬਹੁਤ ਮਤਲਬ ਕਿ ਨਾਲ ਦਿਆਂ ਨੇ ਕਿਹਾ, ਯਾਰ ਕਿੱਧਰ ਗਿਆ ਤੂੰ, ਕਿਉਂਕਿ ਬਠਿੰਡੇ ਤੋਂ ਗਾਂਹ ਲੰਘ ਕੇ ਕੋਈ ਰਾਜੀ ਜੇ ਬਠਿੰਡੇ ਤੋਂ ਗਾਂਹ ਪੰਜਾਬ ਖਤਮ ਹੈ ਸਮਝੋ।
ਜੀ। ਜੀ। ਜੀ।
ਤੇ ਕਹਿੰਦੇ ਵੀ ਅਸਲੀ ਇੱਥੇ ਆ ਤੁਹਾਡੇ ਮਾਹੌਲ ਤਾਂ ਤੁਹਾਡੇ ਇੱਥੇ।
ਹੂੰ।
ਤਾਂ ਮਤਲਬ ਇਹ ਆ, ਤੁਸੀਂ ਹਿਸਾਬ ਲਾ ਲਓ ਕਿ ਅਸੀਂ ਨਾਲੇ ਹਾਲੇ ਬਾਰਡਰ ਤੋਂ ਹਟਵੇਂ ਆ, ਬਾਰਡਰ ਤਾਂ ਗਾਂਹ ਹੈ ਨਾ ਸਾਡੇ ਤੋਂ, ਕੋਈ ਲਾ ਲਓ ਸਾਈਡ ਤੇ ਤੀਹ ਚਾਲੀ ਕਿਲੋਮੀਟਰ ਤੇ ਐਦਾਂ ਦਾਇਰੇ 'ਚ ਹੈਗਾ।
ਜੀ। ਜੀ, ਜੀ।
ਤਾਂ ਗੱਲ ਇਹ ਆ ਕਿ ਤੁਸੀਂ ਹਿਸਾਬ ਲਾ ਲਓ ਕਿ ਜਿਹੜੇ ਬਿਲਕੁਲ ਬਾਰਡਰ ਤੇ ਪਿੰਡ ਹੋਣਗੇ, ਮਮਦੋਟ ਸੈਕਟਰ ਲਾ ਲਓ ਜਾਂ ਫਾਜ਼ਿਲਕਾ ਸੈਕਟਰ ਲਾ, ਕਿ ਉੱਥੇ ਉੱਥੇ ਟੀਚਰ ਦੂਰੋਂ ਜਾਂ ਅਫਸਰ ਕਿਵੇਂ ਮਨ ਕਰਕੇ ਆਉਣਗੇ, ਤੁਸੀਂ ਸੋਚ ਕੇ ਦੇਖੋ।
ਜੀ।
ਤਾਂ ਉਹਨਾਂ ਨੂੰ ਮਾਰ ਤੇ ਦੂਰੀ ਪੈ ਗਈ ਨਾ ਕਿ ਡਿਵੈਲਪਮੈਂਟ ਵੀ ਨਹੀਂ ਹੁੰਦੀ ਤੇ ਇੱਕ ਚੰਗੀ ਤਰ੍ਹਾਂ ਪੜ੍ਹਾਈ ਲਿਖਾਈ ਜਾਂ ਸਿਹਤ ਵਾਸਤੇ ਜਾਂ ਪ੍ਰਸ਼ਾਸਨ ਵਾਸਤੇ ਅਫਸਰ ਵੀ ਨਾ ਹੋਣ, ਤੇ ਦੋਹਰੀ ਮਾਰ ਆ।
ਜੀ। ਜੀ।
ਇਸ ਕਰਕੇ ਇਹਨਾਂ ਨੇ ਇਹ ਕਦਮ ਚੁੱਕਿਆ।
ਹੂੰ।
ਤੇ ਇੱਕ ਸਭ ਤੋਂ ਇੰਟਰਸਟਿੰਗ ਤੇ ਸਭ ਤੋਂ ਨਖਿੱਧ ਫੈਸਲਾ ਜਿਹੜਾ ਮੈਨੂੰ ਲੱਗਿਆ, ਜਿਹੜਾ ਕਿ ਸਰਕਾਰ ਨੂੰ ਐਕਸਪੋਜ਼ ਕਰਦਾ, ਜਿਹੜਾ ਐਂਡ ਤੇ ਆਪਾਂ ਕਿਹਾ ਕਿ ਤਿੰਨ ਸੌ ਡਾਕਟਰ ਇੰਪੈਨਲ ਕੀਤੇ ਜਾਣਗੇ।
ਜੀ।
ਇਹਦਾ ਮਤਲਬ ਕੀ ਹੈ? ਮਤਲਬ ਕੀ ਹੈ?
ਜੀ।
ਹੁਣ ਦੇਖਿਓ, ਇਹ ਕੀ ਕਹਿ ਰਹੇ ਆ ਕਿ ਤਿੰਨ ਸੌ ਡਾਕਟਰ ਇੰਪੈਨਲ ਕਰਨੇ ਆ, ਔਨ ਕਾਲ ਬੁਲਾਇਆ ਜਾਊਗਾ, ਓਪੀਡੀ ਤੇ ਇੰਡੋਰ ਮਰੀਜ਼ਾਂ ਨੂੰ ਚੈੱਕ ਕਰਨ ਵਾਸਤੇ ਇਹਨਾਂ ਨੂੰ ਮਤਲਬ ਕਿ ਫੀਸ ਅਦਾ ਕੀਤੀ ਜਾ ਸਕੇਗੀ। ਓਪੀਡੀ ਦੇ ਵਿੱਚ ਪੰਜਾਹ ਤੋਂ ਡੇਢ ਸੌ ਤੇ ਇੰਡੋਰ ਦੇ ਵਿੱਚ ਦੋ ਤੋਂ ਵੀਹ ਤੱਕ ਇਹ ਮਰੀਜ਼ ਚੈੱਕ ਕਰਨਗੇ। ਹੁਣ ਇਹਦਾ ਮਤਲਬ ਇਹਦਾ ਮਤਲਬ ਸਮਝ ਆਇਆ?
ਜੀ।
ਨਹੀਂ ਤਾਂ ਮੈਂ ਸਮਝਾਉਣਾ ਤੁਹਾਨੂੰ।
ਜੀ।
ਮਤਲਬ ਕਿ ਤਿੰਨ ਸੌ ਡਾਕਟਰਾਂ ਦਾ ਇੱਕ ਪੈਨਲ ਬਣਾ ਲਿਆ, ਜਿਹੜੇ ਨਿੱਜੀ ਡਾਕਟਰ ਹੋਣਗੇ ਬਾਹਰਲੇ,
ਜੀ।
ਉਹਨਾਂ ਨੂੰ ਔਨ ਕਾਲ, ਹਾਂਜੀ ਡਾਕਟਰ ਗੁਰਪ੍ਰੀਤ ਜੀ, ਹਾਂਜੀ ਮੈਂ ਡਾਕਟਰ ਗੁਰਪ੍ਰੀਤ ਐਮਬੀਬੀਐਸ ਬੋਲ ਰਿਹਾ, ਦਸਵੀਂ ਪੜ੍ਹੇ ਹੋ, ਹਾਂਜੀ ਕਰੋ ਗੱਲ। ਤਾਂ ਮਤਲਬ ਇਦਾਂ ਤਾਂ ਹਾਂਜੀ ਡਾਕਟਰ ਸਾਹਿਬ ਕਾਲ ਆ, ਓਪੀਡੀ ਦੇਖਣਾ, ਕਿੰਨੇ ਮਰੀਜ਼ ਹੈ ਜੀ?
ਜੀ। ਜੀ।
ਪੰਜ, ਆ ਜਾਓ ਜੀ। ਉਹਨਾਂ ਨੇ ਵਿਜ਼ਿਟ ਕੀਤਾ, ਪੰਜ ਮਰੀਜ਼ਾਂ ਨੂੰ ਚੈੱਕ ਕੀਤਾ, ਜੋ ਦਵਾਈ ਵਗੈਰਾ ਲਿਖਿਆ, ਤਾਂ ਉਹਨਾਂ ਨੇ ਕਿਹਾ ਲਓ ਲਿਆਓ ਜੀ, ਤੁਹਾਡਾ ਬਣ ਗਿਆ ਢਾਈ ਹਜ਼ਾਰ ਰੁਪਈਆ, ਸਰਕਾਰ ਵੱਲੋਂ ਚੱਕੋ ਜੀ ਢਾਈ ਹਜ਼ਾਰ ਰੁਪਈਆ।
ਜੀ।
ਆ ਹੈ ਸਿਹਤ ਕ੍ਰਾਂਤੀ ਵਾਲਿਆਂ ਦਾ ਹਾਲ।
ਹੂੰ, ਜੀ।
ਕਿਉਂ?
ਜੀ।
ਕਿਉਂਕਿ ਜਿਹੜੇ ਐਮਬੀਬੀਐਸ ਡਾਕਟਰ ਆ ਰਹੇ ਨੇ, ਐਮਡੀ ਆ ਰਹੇ ਨੇ ਸਰਵਿਸ ਦੇ ਵਿੱਚ, ਉਹ ਪੰਜਾਬ 'ਚ ਸਰਵਿਸ ਕਰਕੇ ਰਾਜੀ ਨਹੀਂ ਹੈਗੇ ਗੁਰਪ੍ਰੀਤ।
ਜੀ, ਜੀ, ਜੀ।
ਇਹ ਰਿਐਲਿਟੀ ਹੈ। ਮੇਰੇ ਦੋਸਤ ਬਹੁਤ ਕਾਬਲ ਡਾਕਟਰ ਹੈ, ਮਤਲਬ ਕਿ ਸਿਰੇ ਦੇ ਡਾਕਟਰ ਸੀ ਇਸ ਏਰੀਏ 'ਚ, ਯੰਗ ਸੀ ਤੁਹਾਡੇ ਵਰਗੇ, ਊਰਜਾ ਸੀ, ਵੀਆਰਐਸ ਲੈ ਲਈ।
ਜੀ। ਜੀ।
ਮੈਂ ਪੁੱਛਿਆ ਕਿ ਯਾਰ ਕਾਹਤੋਂ ਵੀਆਰਐਸ ਲੈ ਲਈ, ਤੇ ਤੇਰਾ ਤਾਂ ਇੰਨਾ ਸਨਮਾਨ ਸੀ ਇਲਾਕੇ 'ਚ, ਕੋਈ ਬਜ਼ੁਰਗ ਜਾ ਕੇ ਆਉਂਦਾ ਸੀ ਤੇ ਉਹ ਕਹਿੰਦਾ ਯਾਰ ਵੀ ਇਹ ਪੁੱਤ ਤਾਂ ਘਰ ਘਰ ਜੰਮੇ ਇਹੋ ਜਿਹਾ ਪੁੱਤ।
ਜੀ। ਜੀ।
ਉਹ ਕਹਿੰਦਾ ਵੀ ਮਿੰਟੂ ਕੰਮ ਸਾਰੇ ਕਰਦੇ ਸੀ ਅਸੀਂ, ਬਸ ਇਕੱਲਾ ਮਰੀਜ਼ ਹੀ ਨਹੀਂ ਸੀ ਵੇਖ ਸਕਦੇ।
ਜੀ।
ਇਹਦਾ ਪਰਚਾ ਕੱਟ ਦਿਓ, ਉਹਦਾ ਕਰ ਦਿਓ, ਆਹ ਕਰ ਦਿਓ, ਵਾਹ ਕਰ ਦਿਓ, ਤੇ ਜੇ ਮਰੀਜ਼ ਹੀ ਨਹੀਂ ਮੈਂ ਵੇਖ ਸਕਦਾ ਤੇ ਸੁਆਹ ਦੀ ਫਿਰ ਮੈਂ ਡਾਕਟਰੀ ਕੀਤੀ ਆ।
ਜੀ।
ਤੁਸੀਂ ਹਿਸਾਬ ਲਾ ਲਓ, ਆਹ ਆਹ ਰਿਐਲਿਟੀ ਆ।
ਹੂੰ, ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਦੇ ਹਾਲ ਬਣੇ ਪਏ ਆ ਕਿ ਡਾਕਟਰਾਂ ਦੀ ਗਿਣਤੀ ਇਹਨਾਂ ਤੋਂ ਪੂਰੀ ਨਹੀਂ ਹੋਈ ਸਰਕਾਰੀ ਪੱਧਰ ਤੇ, ਹੁਣ ਇੰਪੈਨਲ ਵਾਲੇ ਪਾਸੇ ਆ ਗਿਆ।
ਜੀ।
ਤਾਂ ਇੱਥੋਂ ਪਤਾ ਲੱਗਦਾ ਆਉਣ ਵਾਲੇ ਸਮੇਂ 'ਚ ਤਾਂ ਤੁਸੀਂ ਦੇਖੋ ਆ ਪਿੱਛੇ ਜਿਹੇ ਕਿੱਡੀ ਗੱਲ ਵੱਡੀ ਉੱਡੀ ਸੀ ਕਿ ਤਿੰਨ ਹਸਪਤਾਲਾਂ ਨੂੰ ਕਿ ਚਾਰ ਹਸਪਤਾਲਾਂ ਨੂੰ ਇਹ ਨਿੱਜੀ ਹੱਥਾਂ 'ਚ ਸੌਂਪਣ ਨੂੰ ਫਿਰਦੇ ਨੇ।
ਜੀ। ਜੀ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਹੀ ਕੁਝ ਹੋਣਾ ਹੈ। ਖੈਰ ਦੇਖੋ ਜੀ, ਇਹਨਾਂ ਦੇ ਫੈਸਲੇ ਆ ਤੇ ਇਹਨਾਂ ਫੈਸਲਿਆਂ ਦੇ ਵਿੱਚ ਕੁਝ ਦਿਲਚਸਪ ਫੈਸਲੇ ਵੀ ਆ।
ਹੂੰ ਜੀ। ਇਸ ਤੋਂ ਅੱਗੇ ਜੇਕਰ ਚੱਲੀਏ ਤਾਂ ਗੱਲ ਐਮਪੀ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਕਰ ਲੈਂਦੇ ਹਾਂ। ਉਹਨਾਂ ਨੂੰ ਪੈਰੋਲ ਦੇਣ ਤੋਂ ਪੰਜਾਬ ਸਰਕਾਰ ਨੇ ਮਨਾ ਕਰ ਦਿੱਤਾ ਸੀ, ਪਰ ਇਸੇ ਫੈਸਲੇ ਨੂੰ ਉਹਨਾਂ ਨੇ ਚੈਲੰਜ ਕਰ ਦਿੱਤਾ ਮੁੜ ਤੋਂ ਅਦਾਲਤ 'ਚ ਜਾ ਕੇ।
ਹਾਂਜੀ, ਦੇਖੋ ਗੱਲ ਇਹ ਆ ਕਿ ਗੁਰਪ੍ਰੀਤ ਜੀ, ਇਹ ਤੇ ਹੁਣ ਇਹਨਾਂ ਨੂੰ ਜਾਣਾ ਪਵੇਗਾ, ਜਾਣਾ ਪਵੇਗਾ ਇਸ ਕਰਕੇ ਕਿਉਂਕਿ ਪੰਜਾਬ ਸਰਕਾਰ ਨੇ ਨਾ ਕਰ ਦਿੱਤੀ ਆ, ਤਾਂ ਹੁਣ ਪੰਜਾਬ ਸਰਕਾਰ ਦੀ ਨਾ ਨੂੰ ਹੀ ਚੈਲੰਜ ਕਰਕੇ ਇੱਕ ਕਾਨੂੰਨੀ ਲੜਾਈ ਲੜੀ ਜਾਊਗੀ ਕਿ ਭਾਈ ਸਾਡਾ ਹੱਕ ਬਣਦਾ।
ਜੀ।
ਤਾਂ ਖੈਰ ਫੇਰ ਉੱਥੇ ਹੀ ਗੱਲ ਆ ਜਾਣੀ ਆ, ਪੈਰੋਲ ਜਾਂ ਇੰਜੀਨੀਅਰ ਰਾਸ਼ਿਦ ਵਰਗੀ ਰਾਹਤ। ਇੰਜੀਨੀਅਰ ਰਾਸ਼ਿਦ ਨੇ ਜਿਵੇਂ ਆ ਰਾਹਤ ਹਾਸਲ ਕੀਤੀ ਆ ਕਿ ਉਹ ਗਾਰਡ ਸਮੇਤ ਸ਼ਿਰਕਤ ਕਰਨ ਜਾ ਰਿਹਾ, ਮਤਲਬ ਕਿ ਉਹਨੂੰ ਪੈਰੋਲ ਨਹੀਂ ਮਿਲਣੀ ਸੀ ਤੇ ਨਾ ਹੀ ਉਹਨੇ ਪੈਰੋਲ ਅਪਲਾਈ ਕੀਤੀ ਆ। ਕੀ ਅੰਮ੍ਰਿਤਪਾਲ ਸਿੰਘ ਦੀ ਕਾਨੂੰਨੀ ਟੀਮ ਇਸ ਆਪਸ਼ਨ ਬਾਰੇ ਵੀ ਸੋਚ ਸਕਦੀ ਹੈ? ਕਿਉਂਕਿ ਸਮਾਂ ਬੜਾ ਘੱਟ ਰਹਿ ਗਿਆ ਗੁਰਪ੍ਰੀਤ, ਬਹੁਤ ਘੱਟ ਸਮਾਂ ਰਹਿ ਗਿਆ ਸੈਸ਼ਨ ਸ਼ੁਰੂ ਹੋਣ ਚ।
ਜੀ।
ਸੋ ਕਾਹਲੀ ਕਾਹਲੀ ਚ ਮਤਲਬ ਕਿ ਕੰਮ ਕੀਤੇ ਜਾ ਰਹੇ ਆ, ਕਾਨੂੰਨੀ ਟੀਮ ਦੀ ਪੂਰੀ ਵਾਹ ਲੱਗੀ ਹੋਈ ਆ ਕਿ ਜਿਵੇਂ ਤਿਵੇਂ ਫੈਸਲਾ ਪਹਿਲਾਂ ਲੈ ਲਿਆ ਜਾਵੇ। ਸੋ let's see, ਮੇਰੇ ਖਿਆਲ ਦੇ ਨਾਲ ਹੁਣ ਤੇ ਮਾਮਲਾ ਸੋਮਵਾਰ ਜਾਊਗਾ, ਸੋਮਵਾਰ ਤੱਕ, ਤੇ ਉਦੋਂ ਤੱਕ ਤੁਹਾਨੂੰ ਪਤਾ ਸੈਸ਼ਨ ਦੀ ਲਗਭਗ ਲਗਭਗ ਸ਼ੁਰੂਆਤ ਜਿਹੜੀ ਹੋ ਚੁੱਕੀ ਹੋਏਗੀ। ਮੁਸ਼ਕਲ ਕੰਮ ਲੱਗਦਾ, ਬਹੁਤ ਮੁਸ਼ਕਲ ਲੱਗਦਾ, ਪਰ ਜੇ ਮੇਰੇ ਖਿਆਲ ਦੇ ਨਾਲ ਪੈਰੋਲ ਦੀ ਜਗ੍ਹਾ ਤੇ ਪਹਿਲਾਂ ਹੀ ਇੱਕ ਇੰਜੀਨੀਅਰ ਰਾਸ਼ਿਦ ਵਾਂਗੂ ਕਿ ਭਾਈ ਜਿਵੇਂ ਵੀ ਤੁਸੀਂ ਚਾਹੋ ਹਿਰਾਸਤ ਦੇ ਵਿੱਚ ਹੀ ਸਹੀ ਪਾਰਲੀਮੈਂਟ 'ਚ ਲੈ ਕੇ ਆਓ, ਤਾਂ ਹੋ ਸਕਦਾ ਸ਼ਿਰਕਤ ਹੋ ਜਾਂਦੀ। ਬਾਕੀ ਅਜੇ ਵੀ ਆਪਸ਼ਨ ਹੈ, ਦੇਖੋ ਕੀ ਬਣਦਾ ਜੀ।
ਹੂੰ ਜੀ। ਅੱਜ ਪੰਜਾਬ ਰੋਡਵੇਜ਼ ਦੇ ਕਰਮਚਾਰੀ ਕੰਟਰੈਕਟ ਵਰਕਰਾਂ ਦੇ ਨਾਲ ਜੋ ਕੁਝ ਹੋਇਆ ਤੇ ਜਿਹੋ ਜਿਹੀ ਸਥਿਤੀ ਸੀ ਉਹ ਸਭ ਨੇ ਦੇਖੀ। ਇਹ ਗੱਲਬਾਤ ਬਣੀ ਕਿਉਂ ਜੀ ਇਸ ਤਰੀਕੇ ਦੇ ਨਾਲ? ਕੋਈ ਤੇਲ ਦਾ ਪੈਟਰੋਲ ਦੀ ਬੋਤਲ ਲੈ ਕੇ ਟੈਂਕੀ ਤੇ ਚੜ੍ਹ ਗਿਆ, ਕੋਈ ਬੱਸ ਤੇ ਚੜ੍ਹ ਗਿਆ, ਪੱਗਾਂ ਵੀ ਲੱਥੀਆਂ ਨੇ, ਉਧਰ ਇੱਕ ਐਸ ਐਚ ਓ ਵੀ ਝੁਲਸ ਚੱਲਿਆ ਸੀ, ਮਸੀਂ ਬਚਿਆ ਜੀ।
ਦੇਖੋ ਹਾਂਜੀ, ਪੂਰੇ ਪੰਜਾਬ ਦਾ ਹਾਲ ਤੁਸੀਂ ਲਗਭਗ ਸਾਰਾ ਦਿਖਾਈ ਦਿੱਤਾ, ਸਾਰਾ ਸੁਣਾਈ ਦਿੱਤਾ ਕਿ ਪੀਆਰਟੀਸੀ ਦੇ ਪਨ ਬੱਸ ਦੇ ਜਿਹੜੇ ਕਰਮਚਾਰੀ ਸੀਗੇ ਉਹ ਕੋਈ ਬੱਸਾਂ ਤੇ ਚੜ੍ਹ ਗਿਆ, ਕੋਈ ਟੈਂਕੀਆਂ ਤੇ ਚੜ੍ਹ ਗਿਆ, ਕਿਤੇ ਝੜਪ ਹੋਈ, ਕਿਤੇ ਅੱਡਾ ਬੰਦ, ਕਿਤੇ ਚੱਕਾ ਜਾਮ, ਮਤਲਬ ਕਿ ਵਗੈਰਾ ਵਗੈਰਾ ਸਾਰਾ ਕੁਝ।
ਜੀ।
ਅਸਲ ਦੇ ਵਿੱਚ ਕੀ ਆ ਕਿ ਇਹਨਾਂ ਨੇ ਅੱਜ ਕਿਲੋਮੀਟਰ ਸਕੀਮ ਦੇ ਤਹਿਤ ਟੈਂਡਰ ਖੋਲ੍ਹਣੇ ਸੀਗੇ। ਟੈਂਡਰ ਦਸਵੀਂ ਕਿ ਗਿਆਰ੍ਹਵੀਂ ਵਾਰ ਇਹ ਪੋਸਟਪੋਨ ਹੋ ਕੇ ਖੁੱਲ੍ਹਣ ਜਾ ਰਹੇ ਸੀਗੇ। ਵਿਰੋਧਤਾ ਮੁਖਾਲਫਤ ਇਸ ਕਰਕੇ ਕੀਤੀ ਜਾਂਦੀ ਹੈ ਕਿ ਕਿਲੋਮੀਟਰ ਸਕੀਮ ਦੀ ਜਿਹੜੀ ਕਹਾਣੀ ਹੁੰਦੀ ਹੈ ਨਾ, ਕਿਉਂਕਿ ਮੈਂ ਵੀ ਚੰਨੀ ਸਾਹਿਬ ਵਾਂਗੂ ਕੰਮ ਤੇ ਕੋਈ ਛੱਡਿਆ ਨਹੀਂ, ਮੈਂ ਵੀ ਕੰਡਕਟਰ ਰਿਹਾ ਬੱਸਾਂ ਤੇ।
ਜੀ।
ਤਾਂ ਗੱਲ ਇਹ ਆ ਕਿ ਅਸਲ ਦੇ ਵਿੱਚ ਕੀ ਹੁੰਦਾ ਕਿ ਕਿਲੋਮੀਟਰ ਸਕੀਮ 'ਚ ਜਿੱਦਾਂ ਤੁਸੀਂ ਪ੍ਰਾਈਵੇਟ ਪਲੇਅਰ ਹੋ, ਤੁਸੀਂ ਆਪਣੀ ਇੱਕ ਬੱਸ ਲਿਆਂਦੀ ਨਵੀਂ, ਡਰਾਈਵਰ ਤੁਹਾਡਾ, ਬੱਸ ਤੁਹਾਡੀ ਆ, ਕੰਡਕਟਰ ਸਰਕਾਰੀ ਆ, ਤੇਲ ਸਰਕਾਰ ਨੇ ਦੇਣਾ, ਮਹਿਕਮੇ ਨੇ ਦੇਣਾ, ਤੁਹਾਨੂੰ ਦਸ ਰੁਪਈਏ ਦੇਤੇ ਫਰਜ਼ ਕਰੋ ਕਿਲੋਮੀਟਰ ਦੇ, ਠੀਕ ਹੈ ਜੀ।
ਜੀ। ਜੀ। ਜੀ, ਜੀ।
ਤਾਂ ਇਹ ਹਿਸਾਬ ਕਿਤਾਬ ਹੁੰਦਾ ਹੈ, ਇਸ ਤਰ੍ਹਾਂ ਇਹਨੂੰ ਬੋਲਦੇ ਆ ਕਿਲੋਮੀਟਰ ਸਕੀਮ, ਯਾਨੀ ਇੱਕ ਕੰਟਰੈਕਟ ਹੁੰਦਾ।
ਜੀ।
ਯਾਨੀ ਜੇ ਆਪਾਂ ਮੋਟਾ ਮੋਟੀ ਲਾ ਲਈਏ ਕਿ ਪੰਜ ਸਾਲਾਂ ਦੇ ਵਿੱਚ ਅਗਲਾ ਜਿਹੜਾ ਡੇਢ ਕੁ ਕਰੋੜ ਲੈ ਜਾਂਦਾ ਚਾਲੀ ਲੱਖ ਲਾ ਕੇ, ਤੇ ਸਰਕਾਰ ਦੇ ਜਿਹੜੇ ਕਰਮਚਾਰੀ ਆ ਵਿਚਾਰੇ ਪੰਦਰਾਂ ਪੰਦਰਾਂ ਸਾਲ ਤੋਂ, ਦਸ ਦਸ ਸਾਲ ਤੋਂ, ਇਹ ਕਹਿ ਰਹੇ ਆ ਕਿ ਤੁਸੀਂ ਬਕਾਏ ਜਾਰੀ ਕਰੋ, ਜਿਹੜੇ ਫ੍ਰੀ ਬੱਸ ਸੇਵਾ ਦੇ, ਫ੍ਰੀ ਸਫ਼ਰ ਦੇ ਤੁਸੀਂ ਬਕਾਏ ਰੱਖੇ ਆ ਲਗਭਗ ਡੇਢ ਤੋਂ ਦੋ ਹਜ਼ਾਰ ਕਰੋੜ ਰੁਪਈਆ, ਉਹ ਜਾਰੀ ਕਰੋ ਤੇ ਨਵੀਆਂ ਬੱਸਾਂ ਪਾ ਲੈਂਦੇ ਹਾਂ ਅਸੀਂ।
ਜੀ।
ਤੇ ਜਿਹੜੇ ਸਾਡੇ ਆਹੀ ਕੱਚੇ ਕਾਮੇ ਆ, ਇਹਨਾਂ ਨੂੰ ਪੱਕੇ ਕਾਮੇ ਕਰ ਦਿਓ, ਡਰਾਈਵਰ ਵੀ ਸਾਡਾ।
ਜੀ।
ਹੁਣ ਤਾਂ ਡਰਾਈਵਰ ਤਾਂ ਪ੍ਰਾਈਵੇਟ ਲੈ ਕੇ ਆਉਣਗੇ, ਕੰਡਕਟਰ ਹੈ ਜਿਹੜਾ ਉਹ ਕੱਚਾ ਰਹਿ ਗਿਆ।
ਜੀ।
ਤਾਂ ਮਤਲਬ ਕਿ ਸਰਕਾਰ ਦਾ ਤਾਂ ਉਹ ਤਾਂ ਪੈਨਸ਼ਨ ਤੱਕ ਜਿਹੜਾ ਤਨਖਾਹਾਂ ਵਾਲਾ ਮੋਟਾ ਕੰਮ ਉਹ ਸਗੋਂ ਕੱਟਿਆ ਗਿਆ, ਇਹਨਾਂ ਨੂੰ ਫਾਇਦਾ ਇਸ ਗੱਲ ਦਾ।
ਜੀ।
ਤਾਂ ਇਸ ਵਾਸਤੇ ਕਰਮਚਾਰੀ ਆਪਣੇ ਹਿੱਤਾਂ ਲਈ ਰੋ ਰਹੇ ਕਿ ਅਸੀਂ ਪੰਦਰਾਂ ਪੰਦਰਾਂ ਸਾਲ ਤੋਂ ਕੱਚੇ ਤੁਰੇ ਆਉਂਦੇ ਆ, ਸਾਨੂੰ ਪੱਕਾ ਜੌਬ ਦਿਓ ਤੇ ਬੱਸਾਂ ਤੁਸੀਂ ਆਪਣੇ ਪੈਸੇ ਨਾਲ ਨਵੀਆਂ ਪਾਓ।
ਜੀ। ਹੂੰ। ਜੀ।
ਇਹ ਸੱਤ ਅੱਠ ਸੌ ਬੱਸਾਂ ਇਸ ਤਰੀਕੇ ਨਾਲ ਲਿਆਉਣਾ ਚਾਹੁੰਦੇ ਆ। ਇੱਥੋਂ ਹੀ ਵਿਰੋਧ ਸ਼ੁਰੂ ਹੋਇਆ ਸੀ। ਇਹਨਾਂ ਦੇ ਆਗੂਆਂ ਨੂੰ ਅੱਜ ਤੜਕੇ ਤਿੰਨ ਵਜੇ ਹੀ ਇਹਨਾਂ ਨੇ ਫੜਨਾ ਸ਼ੁਰੂ ਕਰ ਦਿੱਤਾ ਤਾਂ ਕਿ ਟੈਂਡਰ ਖੁੱਲਣ ਵੇਲੇ ਵਿਰੋਧ ਨਾ ਹੋਵੇ। ਤਾਂ ਜਦੋਂ ਇਹ ਗੱਲ ਤੜਕੇ ਇਹਨਾਂ ਦੇ ਕਰਮਚਾਰੀਆਂ ਤੱਕ ਪਹੁੰਚੀ ਤਾਂ ਹੀ ਸੜਕ ਤੇ ਹੱਲਾ ਲਾਲਾ ਹੱਲਾ ਲਾਲਾ ਜ਼ਿਆਦਾ ਹੋ ਗਿਆ।
ਹੂੰ, ਜੀ, ਉਧਰ ਪੰਜਾਬ ਦੀ ਅਫ਼ਸਰਸ਼ਾਹੀ ਦੇ ਵਿੱਚ ਅਹਿਮ ਬਦਲਾਅ ਕੀ ਹੋਇਆ ਜੀ?
ਦੇਖੋ, ਕੁਝ ਅਫਸਰ ਇਹਨਾਂ ਨੇ ਅੱਜ ਬਦਲ ਦਿੱਤੇ ਆ, ਪੰਜ I S ਤੇ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਆਈ ਪੀ ਐਸ, ਫਿਰ ਇੱਕ ਸੌ ਚਾਲੀ ਅਫਸਰ ਕੁੱਲ ਮਿਲਾ ਕੇ ਇਹਨਾਂ ਨੇ ਟਰਾਂਸਫਰ ਕੀਤੇ ਆ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਜੇ ਆਪਾਂ ਦੇਖੀਏ D S P, S D M level ਦੇ ਆ ਅਫਸਰ। ਤੋ ਇਹ ਆ ਕਿ ਜਦੋਂ ਵੀ ਅਰਵਿੰਦ ਕੇਜਰੀਵਾਲ ਇੱਥੋਂ ਪੰਜਾਬ ਚੋਂ ਹੋ ਕੇ ਜਾਂਦੇ ਆ ਤਾਂ ਤੁਰੰਤ ਬਾਅਦ ਇਸ ਫੇਰਬਦਲ ਦੀ ਲਿਸਟ ਆ ਜਾਂਦੀ ਹੈ। ਗੱਲ ਮੇਰੀ ਨੋਟ ਕਰ ਲਿਓ ਗਾਂਹ ਵੀ, ਜਿਵੇਂ ਕੇਜਰੀਵਾਲ ਇੱਥੋਂ ਪੰਜਾਬ ਤੋਂ ਦਿੱਲੀ ਨੂੰ ਜਾਂਦੇ ਆ ਤਾਂ ਮਗਰੇ ਹੀ ਲਿਸਟ ਆ ਜਾਂਦੀ ਆ।
ਜੀ।
ਤਾਂ ਬਹਰਹਾਲ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣ ਦਾ ਐਲਾਨ ਹੋਣਾ ਤੇ ਟਰਾਂਸਫਰ ਹੋਣਾ ਤੁਸੀਂ ਸਮਝ ਹੀ ਸਕਦੇ ਹੋ, ਤੇ ਇਧਰੋਂ ਕੇਜਰੀਵਾਲ ਸਾਹਿਬ ਦਾ ਪੰਜਾਬ ਤੋਂ ਰਵਾਨਾ ਹੋਣਾ, ਸਾਰੀਆਂ ਚੀਜ਼ਾਂ ਦਾ ਇਤਫਾਕ ਇੱਕੋ ਹੀ ਆ।
ਹੂੰ, ਜੀ। ਸੋ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।